ਲੈ ਹਾਂ ਤਾਂ ਮੰਮੀ ਨੇ ਵਧੀਆ ਕਰਿਆ ਹੁਣ। ਚੱਲ ਕਮਲ ਆ ਜੂਗੀ, ਮੇਰੇ ਕੋਲੋਂ ਫਾਹਾ ਲਹੂਗਾ ਇਹਦਾ। ਹੋਰ ਕੀ ਆ ਇਹਨਾਂ।
ਕਿਉਂ ਪਾਲੀ?
ਹਾਂਜੀ
ਲੱਗੀ ਨਹੀਂ ਰੋਟੀ ਲਾਉਣ? ਕੀ ਫੋਨ ਤੇ ਚੱਕੀ ਫਿਰੇ? ਆਇਆ ਸੀ ਕਿਸੇ ਦਾ ਫੋਨ?
ਹਾਂ, ਮੰਮੀ ਦਾ ਫੋਨ ਆਇਆ ਸੀ।
ਕੀ ਕਹਿੰਦੇ?
ਬਸ ਕਹਿਣਾ ਕਿ ਜਿਹੜੀ ਆਪਾਂ ਗੱਲ ਕਹੀ ਸੀ, ਮੰਮੀ ਕਹਿੰਦੀ ਮੈਂ ਉਹਨੂੰ ਕਮਲ ਨੂੰ ਭੇਜੂੰਗੀ, ਉਹ ਜਾਂ ਤਾਂ ਅੱਜ ਸ਼ਾਮ ਤੱਕ ਆ ਜੂਗੀ ਜਾਂ ਕੱਲ ਨੂੰ ਆ ਜੂਗੀ।
ਹਾਂ, ਅੱਛਾ। ਹੂੰ। ਉਹ ਚੱਲ ਵਧੀਆ ਆ ਜੇ, ਇਹਨੂੰ ਕਸਰ ਜੀ ਹੋਈ ਜਾਂਦੀ ਆ, ਉਹਨਾਂ ਟਾਈਮ ਆਪਣਾ ਖਹਿੜਾ ਨਹੀਂ ਛੁੱਟਣਾ।
ਹੋਰ ਕੀ ਆ, ਮੈਨੂੰ ਤਾਂ
ਉਹਨੂੰ ਮਨਾ ਮਨੂ ਲਾਂਗੇ ਰਿਸ਼ਤੇ ਬਾਰੇ, ਐ ਨਹੀਂ ਪਤਾ ਮੰਨੇ ਨਾ ਉਹ। ਚੱਲ ਆਪਾਂ ਇਹਦੇ ਸਾਹਮਣੇ ਗੱਲ ਕਰਾ ਦਾਂਗੇ ਵੀ ਇਹ ਤਾਂ ਮੰਨਦੀ ਨਹੀਂ ਹੈਗੀ ਹਨਾ।
ਕੋਈ ਨਹੀਂ ਆਏ ਆ ਦੀਦੀ ਇੱਕ ਵਾਰੀ ਆਪਦੇ ਮੂੰਹੋਂ ਜਵਾਬ ਦੇ ਦੂਗੀ ਨਾ, ਫਿਰ ਇਹਨੂੰ ਪਤਾ ਲੱਗ ਜੂਗਾ।
ਕੋਈ ਨਾ ਆਵੇ ਤਾਂ, ਬਾਕੀ ਲਾਰੇ ਹੱਥੀ ਵਾਲੀ ਉਹ, ਆਵੇ ਨਾ ਆਵੇ, ਕਹਿ ਤਾਂ ਦਿੱਤਾ।
ਚਲ ਕੋਈ ਨਹੀਂ, ਥੋੜਾ ਬਾਅਦ ਤਾਂ ਮੈਂ ਉਹਨੂੰ ਜਾਣਦੀ ਆ, ਮੇਰੀ ਭੈਣ ਆ ਉਹ, ਕੋਈ ਨਹੀਂ ਮੰਨ ਜੂਗੀ।
ਅੱਛਾ।
ਜੇ ਤਾਂ ਉਹਦੇ ਦਿਲ ਨੂੰ ਦਿਲ ਮਿਲ ਗਿਆ ਫਿਰ ਤਾਂ ਠੀਕ ਆ, ਊਂ ਤਾਂ ਇਹਦੀ ਬੂਥੀ ਹੈ ਵੀ ਨਹੀਂ ਉਹੋ ਜਿਹੀ, ਮੈਂ ਤੁਹਾਨੂੰ ਐਵੇਂ ਕਹਾਂ। ਜੇ ਦਿਲ ਮਿਲ ਗਿਆ ਤਾਂ ਠੀਕ ਆ, ਨਹੀਂ ਤਾਂ ਫਿਰ ਹੋਰ ਦੇਖਾਂਗੇ। ਹੁਣ ਆਪਾਂ ਕੀ ਕਰ ਸਕਦੇ ਆ, ਅਗਲੇ ਨੂੰ ਵੀ ਦਿਖੂਗਾ ਹੀ ਵੀ ਅਗਲੀ ਜੇ ਜਵਾਬ ਹੀ ਦੇਗੀ ਫਿਰ ਅਸੀਂ ਕੀ ਕਰੀਏ।
ਉਹ ਚੱਲ ਕੋਈ ਨਾ, ਮੈਨੂੰ ਤਾਂ ਨਹੀਂ ਕੋਈ ਟੈਨਸ਼ਨ ਨਹੀਂ ਸਿੱਧੇ ਰਿਸ਼ਤੇ ਦੀ। ਪੰਗਾ ਤਾਂ ਐਂ ਵੀ ਦਰਸ਼ਨ ਚਾਚਾ ਆਉਣ ਲੱਗ ਗਿਆ, ਉਹ ਕਹਿੰਦਾ ਨਹੀਂ ਤੇਰੇ ਚ ਆਊਂਗਾ ਵੀ ਤੈਨੂੰ ਨਾ ਕੋਈ ਨੁਕਸਾਨ ਪਹੁੰਚ ਜੇ, ਤਾਂ ਕਰਕੇ ਆਪਾਂ ਨੂੰ ਕਰ।
ਹੂੰ ਫਿਰ ਹੁਣ ਮੈਂ ਦੱਸੋ ਕੀ ਕਰਾਂ, ਮੈਂ ਹੁਣ ਕਿਹਨੂੰ ਲਿਆ ਕੇ ਬਿਠਾ ਦਾਂ ਇਹਦੇ ਸਿਰ ਤੇ?
ਚੱਲ ਕੋਈ ਨਾ, ਦੇਖਦੇ ਹਾਂ ਕੀ ਕਹਿੰਦੇ, ਸ਼ਾਮ ਤੱਕ ਆਜੂ।
ਸ਼ਾਮ ਤੱਕ ਜਾਂ ਤਾਂ ਕਹਿੰਦੀ ਸ਼ਾਮ ਤੱਕ ਭੇਜੂੰਗੀ ਉਹਨੂੰ ਮੈਂ।
ਹਾਂ
ਉਹਨੂੰ ਥੋੜਾ ਕੰਮ ਸੀ, ਪਤਾ ਨਹੀਂ ਕਿੱਥੇ ਗਈ ਹੋਈ ਆ ਉਹ, ਕੱਪੜੇ ਕੁੱਪੜੇ ਵੀ ਸਮਾਉਣ ਸਮਾਉਂਦੀ ਆ ਨਾ ਉਹ, ਉੱਥੇ ਗਈ ਹੋਈ ਆ।
ਜਾਂ ਅੱਛਾ ਅੱਛਾ। ਚੱਲ ਕੋਈ ਨਾ,
ਤੇ ਜਾਂ ਤਾਂ ਅੱਜ ਸ਼ਾਮ ਤੱਕ ਜਾਂ ਕੱਲ ਨੂੰ ਪਹੁੰਚ ਜੂਗੀ ਇੱਥੇ।
ਚੱਲ ਆਪਣੇ ਵਾਲੇ ਨੂੰ ਵੀ ਦੱਸ ਹੀ ਦੇਵਾਂਗੇ ਬਈ ਆਊਗੀ।
ਦੱਸ ਦਿੰਦੇ ਆ, ਪੂਰਾ ਟਿਕ ਜੂਗਾ, ਚਾਚਾ ਆਊਗਾ ਨਹੀਂ ਫਿਰ ਉਹਦੇ 'ਚ।
ਹੋਰ ਹੋਰ ਚੱਲ ਰੋਟੀ ਖਾ ਕੇ ਦੱਸਦੇ ਹਾਂ। ਆਏ ਤੂੰ ਰੋਟੀ ਖਵਾ ਯਾਰ, ਪਾ ਠੰਡੀਆਂ ਹੋ ਜਾਣਗੀਆਂ ਹੈ।
ਚਲ ਠੀਕ ਆ,
ਹੋਰ ਪਾ ਰੋਟੀ।
ਬਹਿ ਜਾਓ, ਬਹਿ ਕੇ ਖਾ ਲਓ।
ਰਾਤ ਵਾਲੀ ਅਦਾਲਤ ਲੈ ਪਾ ਫਿਰ ਖਾਈਏ।
ਹਾਂ
ਹੋਰ ਲੈ ਸੁੱਖੀ, ਕੰਮਕਾਰ ਕਰੀਏ ਕੋਈ ਤੇ ਬੰਤ ਨਾਲ ਵੀ ਗੱਲ ਕਰਦੇ ਆ। ਪਾਲੀ ਵੀ ਨਹੀਂ ਚਾਹ ਲੈ ਕੇ ਆਈ। ਉਹ ਪਾਲੀ ਲਿਆ ਨਾ ਚਾਹ, ਕੀ ਕਰਨ ਲੱਗੀ
ਲਿਆਉਣੀ ਆ, ਲਿਆਉਣੀ ਆ ਜੀ, ਦੋ ਮਿੰਟ।
ਇੱਥੇ ਦਾ ਮੱਕੀ ਗੁੱਟਦੀਆਂ। ਲਿਆ ਚਾਹ। ਕੀ ਕਰੀ ਜਾਂਦੀ ਸੀ?
ਕੰਮ ਮੈਨੂੰ ਕਿਤੇ ਇੱਕ ਥੋੜਾ ਹੁੰਦਾ, ਸੌ ਕੰਮ ਹੁੰਦੇ ਆ ਕਰਨ ਵਾਲੇ ਘਰ 'ਚ। ਆਹ
ਆਊਗੀ ਫਿਰ ਪੱਕਾ ਕਮਲ।
ਹੁਣ ਕਿਹਾ ਤਾਂ ਹੈਗਾ ਮੈਂ, ਦੇਖੋ ਹੁਣ ਸ਼ਾਮ ਤੱਕ ਮੰਮੀ ਫੋਨ ਕਰਕੇ ਦੱਸ ਦੂਗੀ ਵੀ ਜੇ ਤਾਂ ਅੱਜ ਜਾਣਾ ਹੋਊਗਾ ਤਾਂ ਤਾਂ ਠੀਕ ਹੈ, ਨਹੀਂ ਤਾਂ ਫਿਰ ਕੱਲ ਨੂੰ ਸਹੀ ਆਊਗੀ ਜ਼ਰੂਰ।
ਚੱਲ ਆਪਣ ਆਪਣੇ ਨੂੰ ਦੱਸ ਹੀ ਦਿੰਦੇ ਆਂਗੇ।
ਹਾਂ ਇਹ ਤਾਂ ਚਾਹ ਵੀ ਕਢਾ ਦੂਗਾ ਮੇਰੀ।
ਉਹ ਆ ਗਿਆ। ਚੱਲ ਤੂੰ ਇਹਨੂੰ ਵੀ ਚਾਹ ਲੈ ਦੇ, ਇਹਨੂੰ ਵੀ ਚਾਹ ਲੈ ਦੇ।
ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਬਹਿ ਜਾ, ਬਹਿ ਜਾ, ਕੋਈ ਨਹੀਂ।
ਨਾ ਨਾ ਤੁਸੀਂ ਬੈਠ ਜਾਓ,
ਨਾ ਨਾ ਚਾਹ ਲਿਆਉਂਦੀ ਆ।
ਚਾਹ ਤਾਂ ਪੀਣੀ ਨਹੀਂ ਮੈਂ।
ਕੋਈ ਨਾ ਕੋਈ ਨਾ ਪੀ ਲੈ।
ਨਹੀਂ ਠੀਕ ਹੋ ਤੁਸੀਂ?
ਚਾਹ ਮੈਂ ਪੀ ਆਇਆ, ਠੀਕ ਆ, ਬਸ ਲੱਤ ਜੀ ਥੋੜੀ ਦਰਦ ਕਰਦੀ ਹੈ।
ਚੱਲ ਬਹਿ ਜਾ।
ਠੀਕ ਲੱਗਦਾ ਤਾਂ ਠੀਕ ਆ।
ਹਾਂ
ਕਰੀ ਕੋਈ ਗੱਲਬਾਤ?
ਦੱਸਦੀ ਫਿਰ ਉਹਨੂੰ।
ਉਹ ਗੱਲਬਾਤ ਮਹਾ ਕੋਈ ਕਰੀ ਮੇਰੇ ਬਾਰੇ?
ਕਰੀ ਆ ਬੰਤ, ਗੱਲ ਕਰੀ ਹੈਗੀ।
ਤੇ ਇਹਦੇ ਵਾਲੀ ਛੋਟੀ ਭੈਣ ਆਉਂਦੀ ਹੈਗੀ।
ਵੱਡੀ ਆ ਮੇਰੇ ਤੋਂ ਜੀ, ਛੋਟੀ ਥੋੜੀ ਆ।
ਵਿਚਾਲੜੀ ਆ, ਵਿਚਾਲੜੀ।
ਵੱਡੀ ਛੋਟੀ ਜਿਹੜੀ ਮਰਜ਼ੀ ਆ ਯਾਰ, ਬੁਲਾਓ, ਸਿਆਲ ਤਾਂ ਲੰਘਦਾ ਜਾਂਦਾ ਹੈ।
ਓਏ ਆਹੋ, ਤੇ ਆਉਂਦੀ ਹੈਗੀ ਕੋਈ ਨਾ, ਹੱਥ ਨੇ ਭਾਵੇਂ ਆ ਜੇ ਆਪਣੇ ਸੱਤ ਵਾਲੀ ਬੱਸ ਤੇ, ਹੋ ਸਕਦਾ ਸਵੇਰੇ ਆ ਜੇ, ਮਸਾਊਗੀ ਗੱਲ ਹੋ ਗਈ।
ਪੱਕੀ ਗੱਲ ਹੈ, ਝੂਠ ਤਾਂ ਨਹੀਂ ਮਾਰਦੇ?
ਇਹਦੀ ਮੰਮੀ ਨੇ ਗੱਲ ਕਰ ਲਈ,
ਪੱਕੀ ਗੱਲ ਹੈ।
ਸਹੀ ਗੱਲ ਆ, ਹਾਂਜੀ ਮੇਰੇ ਨਾਲ ਗੱਲ ਹੋਈ ਆ ਉਹਨਾਂ ਦੀ।
ਹੋ ਗਈ ਹੋ ਗਈ ਹੋ ਗਈ।
ਬਸ ਤੁਸੀਂ ਜਿਵੇਂ ਕਹੋਗੇ ਆਪਾਂ ਉਵੇਂ ਹੀ ਰੱਖਾਂਗੇ ਉਹਨੂੰ, ਹੋਰ ਟੈਨਸ਼ਨ ਨਾ ਕਰੋ।
ਬਸ ਕੋਈ ਗੱਲ ਨਹੀਂ, ਬਾਕੀ ਹੁਣ ਉਹ ਤੁਹਾਡੀ ਸਿਰਦਰਦੀ ਆ ਵੀ ਤੁਹਾਡੇ ਨਾਲ ਵਿਆਹ ਕਰਾਉਣ ਨੂੰ ਹਾਂ ਕਰੂਗੀ ਨਾ ਕਰੂਗੀ, ਤੁਸੀਂ ਮਨਾਉਣਾ
ਕੋਈ ਨਾ, ਬਸ ਓਹੋ ਉਹ ਤਾਂ ਠੀਕ ਆ, ਬਾਕੀ ਥੋੜਾ ਜਿਹਾ ਧੱਕਾ ਨਾ ਕਰੀਂ ਕੋਈ ਜ਼ਿਆਦਾ, ਬੜਿਆ ਕੇ ਜੇ ਰੱਖੇ।
ਉਹ ਮੈਂ ਆਪੇ ਹੀ ਕਰਾ ਲੂੰ। ਨਾ ਨਾ, ਬੜਿਆ ਕੇ ਕੰਮ ਲਵਾਂਗੇ ਯਾਰ।
ਹਾਂ ਹਾਂ, ਆਪਾਂ ਕੋਈ ਉਹ ਕਰਨਾ ਉਹਦੀ ਮਰਜ਼ੀ ਆ, ਹਾਂ ਜਾਂ ਨਾ ਕਰਨੀ, ਆਪਾਂ ਕੋਈ ਧੱਕਾ ਨਹੀਂ ਕਰਨਾ।
ਉਹ। ਨਾ ਨਾ, ਉਹ ਊਂ ਤਾਂ ਬਹੁਤ ਸਿਆਣੀ ਆ, ਪਰ ਜੇ ਉਹ ਸਿੱਧੀ ਹੋ ਜਾਂਦੀ ਆ, ਠੰਡੇ ਨਾਲ ਠੰਡੀ ਆ, ਤੱਤੇ ਨਾਲ ਤੱਤੀ ਆ।
ਹਾਂ ਹੂੰ ਫਿਰ ਤਾਂ ਫਿਰ ਤਾਂ ਆਂਢ ਗੁਆਂਢ ਇਕੱਠਾ ਕਰ ਦੂ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਹਾਂ
ਹੂੰ
ਚੱਲ ਠੀਕ ਹੈ, ਚੰਗਾ ਫਿਰ ਕਰੋ ਗੱਲਾਂ ਤੁਸੀਂ, ਕਰੋ ਗੱਲਾਂ।
ਤੂੰ ਮਾਰ ਲੈ ਗੱਪਾਂ ਇੱਥੇ ਬਹਿ ਜਾ, ਤਾਂ ਤੂੰ ਖੇਡ ਲੈ ਸਾਥੇ ਚ, ਤੇਰਾ ਆੜੀ ਕੋਲੇ ਜਾਇਆ ਕਾਲੇ ਕੋਲੇ।
ਦੇਖਿਆ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਸਾਰੀ ਲੱਗ ਗਿਆ, ਕਰੀ ਗੱਲ ਕਰੀ ਗੱਲ। ਇਹਨੂੰ ਤਾਂ ਪਤਾ ਨਹੀਂ ਰਾਤ ਨੂੰ ਵੀ ਨੀਂਦ ਆਉਂਦੀ ਹੋਣੀ ਹੈ ਕਿ ਨਾ।
ਕੋਈ ਤਾਂ ਫਿਰ ਕੰਮ ਕਰਨਾ ਪਊਗਾ, ਹੋਰ ਆਪਣੇ ਕੋਲੇ ਕੋਈ ਚਾਰਾ ਨਹੀਂ ਹੈਗਾ। ਹੈ
ਹੁਣ ਮੈਨੂੰ ਤਾਂ ਇੱਕ ਪਾਸੇ ਐ ਵੀ ਟੈਨਸ਼ਨ ਪਈ ਹੋਈ ਆ ਉਹਨੂੰ।
ਲੈ ਆ ਫੜ, ਮਾਂ ਲੈ ਜਾ ਕੇ ਭਾਂਡੇ ਧੋ ਲਾ।
ਮੇਰੀ ਗੱਲ ਤਾਂ ਸੁਣ ਲਓ ਪਹਿਲਾਂ, ਗੱਲ ਨਹੀਂ ਸੁਣਦੇ, ਆਪਦਾ ਹੀ ਘੋੜਾ ਦਬੱਲੀ ਜਾਂਦੇ ਹੋ।
ਹਾਂ ਦੱਸ।
ਮੈਂ ਤਾਂ ਐਂ ਕਹਿੰਦੀ ਆ ਵੀ ਪਤਾ ਨਹੀਂ ਉਹ ਦੀਦੀ ਨੂੰ ਵੀ ਪਸੰਦ ਆਊਗਾ ਕਿ ਨਾ, ਹੋਰ ਮੇਰੇ ਮਗਰ ਹੀ ਪੈ ਜਾਵੇ।
ਹਾਂ, ਆਪਾਂ ਇਹਦੇ ਕਹਿਣੇ ਤੇ ਉਹਨੂੰ ਬੁਲਾ ਲਿਆ, ਬਾਕੀ ਉਹਦੀ ਮਰਜ਼ੀ ਹੈ ਜਾਂ ਆਪੀ ਇਹ ਗੱਲ ਕਰ ਲੂਗਾ। ਹੈ
ਹਾਂ ਉਹ ਤਾਂ ਹੈ, ਚਲੋ
ਹਾਂ ਚੱਲ ਮੈਂ ਮਾੜਾ ਮਾਰਿਆ ਮੈਂ ਖੇਤ ਗੇੜਾ। ਚੰਗਾ, ਉਹ ਤਾਂਸ਼ ਤੂੰਸ ਖੇਡਣ ਗਿਆ, ਤੂੰ ਮਾਂ ਲਾ ਭਾਂਡੇ, ਹੋਰ ਮੜੇ ਪੱਠੇ ਪੁੱਠੇ ਵੱਢ ਲਈਏ।
ਠੀਕ ਆ, ਜਾਇਓ, ਮੈਂ ਵੀ ਭਾਂਡੇ।
ਉਹ ਕਿਵੇਂ ਕਾਲੇ,
ਆ ਵੀ ਬੰਤ, ਠੀਕ ਹੈ ਬਾਈ।
ਕਿਵੇਂ ਪੈ ਗਿਆ?
ਹੋਰ ਬਾਈ, ਮੈਂ ਕਿਹਾ ਚੱਲ
ਹੋਰ ਸੁਣਾ ਫਿਰ
ਠੀਕ ਹੈ ਬਾਈ।
ਨਵੀਂ ਤਾਜੀ।
ਆਹਾ, ਖਾਸੀ ਖੁਸ਼ ਜਿਹਾ ਲੱਗ ਰਿਹਾ ਬਾਈ ਬੰਤੇ।
ਖੁਸ਼ ਤਾਂ ਹੋਣਾ ਹੀ ਐ, ਤੇਰੇ ਵਾਲਾ ਉਹੀ ਸਕੀਮ ਕੰਮ ਕਰ ਗਈ।
ਉਹ ਤਾਂ ਫਿਰ ਮੈਂ ਤੈਨੂੰ ਕਿਹਾ ਤੀ ਵੀ ਕਰੂਗੀ ਕੰਮ ਆਹ ਬਹੁਤ ਖੁਸ਼।
ਦੋ ਵਾਰੀ ਲਿਆਂਦਾ ਦਰਸ਼ਨ ਚਾਚਾ ਵਿੱਚ, ਭੱਜੇ ਫਿਰਦੇ ਨੇ ਦੋਨੇ ਜੀ।
ਹਾਂ, ਅੱਛਾ,
ਹਾਂ ਬਸ ਕਰ ਲਈ ਗੱਲ, ਆਉਂਦੀ ਅੱਜ ਇਹਦੀ ਵੱਡੀ ਭੈਣ ਹੈ ਕਮਲ ਹੈ, ਕਹਿੰਦੇ ਸੋਹਣੀ ਬਹੁਤ ਹੈ।
ਫਿਰ ਤਾਂ ਬਣ ਗਈ ਗੱਲ।
ਹਾਂ ਕਹਿੰਦੇ ਮੈਨੂੰ, ਕਹਿੰਦੇ ਵੀ ਕੇਰਾਂ ਅਸੀਂ ਲਿਆ ਦਿੰਨੇ ਆ, ਰੱਖਣੀ ਤੇਰੇ ਸਾਰੇ ਐ, ਵੀ ਉਹਨੂੰ ਪਿਆਰ ਨਾਲ ਰੱਖੀ, ਕਿਤੇ ਲੜੇ ਲੁੜੇਗਾ ਮੈਂ ਭਾਜੂ ਉਹ।
ਠੀਕ ਹੈ। ਹਾਂ, ਓਕੇ,
ਮਾਂ ਉਹ ਤਾਂ ਮੇਰੇ ਸਾਰੇ ਐ, ਆ ਤੁਸੀਂ ਲਿਆਓ ਤਾਂ ਸਹੀ।
ਆਪਾਂ ਹੋਰ ਸਕੀਮ ਲਾ ਦਾਂਗੇ, ਤੂੰ ਕਿਰਾਂ ਕਦੇ ਬੁਲਾ ਤਾਂ ਲੋ ਬਥੇਰੇ ਮੈਂ।
ਯਾਰ ਨਾਲੇ ਸਿਆਲ ਐ ਮੂਰੇ ਹੁਣ ਹਨਾ, ਰੋਟੀ ਪਾਣੀ ਦਾ ਸਾਰਾ ਔਖਾ ਹੀ ਸੀਗਾ।
ਹੋਰ ਬਾਈ, ਸਹੀ ਹੈ। ਹੂੰ,
ਦੋ ਵਾਰੀ ਮੈਂ ਕਹਤਾ ਗੇੜੇ ਖਵਾਤੇ, ਮੈਂ ਤਾਂ ਕਿਹਾ ਮਹਾਂ ਨਹੀਂ ਤੇਰੇ ਘਰ ਵਾਲੀ ਚਾਹੂੰਗਾ, ਇਹ ਤਾਂ ਦੱਬੂਗਾ ਮਹਾਂ, ਡਰੇ ਫਿਰਦੇ ਨੇ। ਕਰੀਏ ਗੱਲ, ਆਉਂਦੀ ਅੱਜ ਬਸ।
ਫਿਰ ਠੀਕ ਹੈ, ਉਹ ਵੀ ਆਪਾਂ ਮੰਤਰ ਤਿਆਰ ਕਰ ਲਾਂਗੇ, ਕਿਰਾਂ ਉਹਨਾਂ ਨੂੰ ਲਿਆਉਣ ਦੇ, ਤਿਆਰ ਹੋ ਜਾਣ ਦੇ।
ਬਸ ਕਿਰਾ ਆਪਣਾ ਕੰਮ ਬਣ ਜਾਣ ਦੇ ਯਾਰ ਕਾਲੇ, ਹਨਾ।
ਫਿਰ ਬਾਈ ਫੁੱਲ ਪਾਲਟੀ ਚੱਲਿਓ ਸਵਾ ਮਹੀਨਾ।
ਪਾਰਟੀ ਪਾਰਟੀ ਜੋ ਮਰਜ਼ੀ ਖਾਈ ਪੀ ਯਾਰ, ਗੱਲ ਹੈ ਕੋਈ।
ਹਾਂ, ਮੈਂ ਤਾਂ ਤੇਰੇ ਵਿਆਹ 'ਚ ਐਨ ਪੂਰਾ ਨੱਚ ਕੇ ਆਉਂਗਾ ਬਾਈ।
ਬਸ ਠੀਕ ਹੈ, ਕੋਈ ਚੱਕਰ ਨਹੀਂ, ਜੋ ਮਰਜ਼ੀ ਨੱਚੀ ਯਾਰ, ਟੈਨਸ਼ਨ ਨਾ ਕਰ।
ਹਾਂ, ਆਪਾਂ ਉਹ ਵੀ ਮੰਤਰ ਤਿਆਰ ਕਰ ਲਾਂਗੇ, ਟੈਨਸ਼ਨ ਨਾ ਲੈ।
ਬਸ ਠੀਕ ਹੈ, ਚੰਗਾ ਫਿਰ ਮੈਂ ਚੱਲਦਾ। ਚੰਗਾ।
ਠੀਕ ਹੈ, ਚੰਗਾ ਬਾਈ।
ਲੈ ਵੀ ਕਾਲੇ ਸਿਆਂ, ਇਹ ਤੋਂ ਵੀ ਲੈਨੇ ਆ ਪਾਰਟੀ। ਇਹਦਾ ਵੀ ਪਊ ਦਾ ਮਹੀਨਾ ਐਂ ਟੌਰ ਦਾ ਲੰਘੂਗਾ ਬਾਈ। ਚਲੋ ਵਧੀਆ ਯਾਰ, ਬਣ ਜੇ ਵਿਚਾਰੇ ਦੀ ਗੱਲ ਆ। ਸਿਆਲ ਚ ਇਕੱਲਾ ਕੌਣ ਸੋ ਸਕਦਾ ਯਾਰ।
ਉਹ ਕਿਉਂ ਭੈਣ ਤੇਰੇ ਕਮਲ ਆਊਗੀ ਅੱਜ ਫਿਰ? ਕਿੰਨੇ ਵਾਲੀ ਬੱਸ ਤੇ ਆਊ? ਮਾੜਾ ਫੋਨ ਲਾ ਕੇ ਦੇ, ਮੈਂ ਕਰਦਾ ਗੱਲ, ਫਿਰ ਉਸ ਹਿਸਾਬ ਨਾਲ ਲੈ ਆਵਾਂਗੇ।
ਤੁਸੀਂ ਕੀ ਗੱਲ ਕਰੋਗੇ, ਮੈਂ ਆਪੇ ਕਰ ਲੈਂਦੀ ਹਾਂ।
ਉਹ ਤੈਨੂੰ ਕੀ ਪਤਾ ਕਿਹੜੀ ਬੱਸ ਆਉਣਾਗਾ।
ਹੈਲੋ, ਹਾਂ ਸਤਿ ਸ਼੍ਰੀ ਅਕਾਲ ਦੀਦੀ। ਦੀਦੀ ਇਹ ਗੱਲ ਕਰਿਓ ਆਪਦੇ ਜੀਜੇ ਨਾਲ, ਦੋ ਮਿੰਟ ਕਰ ਲਓ।
ਉਹ ਫੜਾ ਦੇ, ਮੈਂ ਰਸਤਾ ਹੀ ਦੱਸਣਾ। ਕਿਉਂ ਕਮਲ ਆਏਂਗੀ ਫਿਰ? ਅੱਛਾ ਬਸ ਇੱਥੋਂ ਸੰਗਰੂਰ ਨੂੰ ਆ ਜਾ, ਸੰਗਰੂਰ ਤੋਂ ਸੁਨਾਮ ਵਾਲੀ ਬੱਸ ਫੜ ਲਈ, ਸੁਨਾਮ ਤੋਂ ਬਸ ਆਪਣੇ ਪਿੰਡ ਵਾਲੀ ਬੱਸ ਮਿਲ ਜੂਗੀ।
ਸੁਨਾਮ ਤੋਂ ਤਾਂ ਲੈ ਆਓ ਜਾ ਕੇ, ਉਹ ਵਿਚਾਰੀ ਕਿੱਥੇ ਧੱਕੇ ਖਾਂਦੀ ਫਿਰੂਗੀ ਰਸਤੇ 'ਚ।
ਉਹ ਕੋਈ ਨਾ, ਵਧੀਆ ਬੱਸ ਸਰਵਿਸ ਬਸ ਸੁਨਾਮ ਤੋਂ ਬੱਸ ਤੈਨੂੰ ਮਿਲ ਜੂਗੀ।
ਆਹੋ
ਹਾਂ, ਦਸ ਵਜੇ ਤੈਨੂੰ ਪਿੰਡ ਲਾ ਦੂਗੀ। ਹਾਂ ਬਸ ਮੈਂ ਅੱਡੇ ਤੇ ਲੈਣ ਆਉਣਾਗਾ, ਬਸ ਪਹੁੰਚ ਜਾਏਗੀ ਫਿਰ ਤਾਂ। ਠੀਕ ਆ ਠੀਕ ਆ, ਬਸ ਦਸ ਵਜੇ ਨੂੰ ਪਹੁੰਚ ਜਾਏਗੀ। ਠੀਕ ਆ, ਬਸ ਆ ਜਾ, ਕੋਈ ਚੱਕਰ ਨਹੀਂ, ਮੈਂ ਆਉਣਾ ਤੈਨੂੰ ਅੱਡੇ ਤੇ ਲੈਣ। ਬਸ ਨੇੜੇ ਆ ਕੇ ਫੋਨ ਕਰਦੀ ਉਹਦਾ, ਇੱਕ ਦੋ ਪਿੰਡ ਦੂਰ ਰਹਿ ਗਈ। ਬਸ ਇਹ ਸੁਨਾਮ ਤੋਂ ਬੱਸ ਮਿਲ ਗਈ ਯਾਰ, ਉਹਦੀ ਕਰ ਲਈ, ਜਿਹੜੇ ਟਾਈਮ ਪਹੁੰਚੂ ਮੈਨੂੰ ਪਤਾ ਹੀ ਆ, ਮੈਂ ਆਪੇ ਲੈਣ ਆ ਜੂ। ਠੀਕ ਆ, ਹੋਰ ਆ ਜਾ। ਹੁਣ ਤਾਂ ਤੈਨੂੰ ਦਸ ਦਿਨ ਇਕੱਠੇ ਰੱਖਾਂਗੇ, ਦਸ ਪੰਦਰਾਂ ਦਿਨ ਲਾ ਕੇ ਆਈ ਆਪਦੇ ਕੱਪੜੇ ਲੀੜੇ ਚੱਕ ਲਈ, ਫੇਰ ਨਾ ਕਹੀਂ ਵੀ ਮੈਂ ਕੱਪੜੇ ਨਹੀਂ ਲਈ। ਹੋਰ ਨਾ ਨਾ ਰੱਖਾਂਗੇ, ਪੰਦਰਾਂ ਦਿਨ ਰੱਖਾਂਗੇ। ਆ ਜਾ ਆ ਜਾ ਕਰਾਂ, ਬਸ ਦਸ ਵਜੇ ਦਿਨ ਪਹੁੰਚ ਜਾਈਂ, ਚੜਿਆ ਕਰਾਂ। ਠੀਕ ਆ, ਓਕੇ। ਬਸ ਚੜ੍ਹਦੀ ਆ ਤਿਆਰੀ ਚ ਆ, ਕੱਪੜਾ ਲੀੜਾ ਕਰਦੀ ਆ ਪੈਕ।
ਚਲੋ ਵਧੀਆ ਆ ਜੂਗੀ ਤਾਂ। ਮੈਂ ਤਾਂ ਕਹਿੰਦੀ ਸੀ ਉੱਥੋਂ ਤੁਸੀਂ ਲੈ ਹੀ ਜਾਂਦੇ ਸੁਨਾਮੋਂ ਉਹਨੂੰ ਜਾ ਕੇ
ਕੋਈ ਨਾ, ਮੈਂ ਅੱਡੇ ਤੋਂ ਲਿਆਉਣਾ ਆਪਣੇ ਸਿੱਧੀ ਬੱਸ ਸਰਵਿਸ ਯਾਰ, ਕਿੱਥੇ ਪਕਾਈ ਕਰਦਾ।
ਉੱਥੇ, ਮੈਂ ਕਿਹਾ ਪਤਾ ਨਹੀਂ ਵਿਚਾਰੀ ਨੂੰ ਬੱਸ ਮਿਲੇ ਨਾ ਮਿਲੇ।
ਉਹ ਨਹੀਂ ਮਿਲੂਗੀ, ਇਹ ਕਿਹੜਾ ਬੈਕਵਰਡ ਪਿੰਡ ਆਪਣਾ, ਫਾਰਵਰਡ ਪਿੰਡ ਆ ਪੂਰਾ ਹੈ। ਆ ਜਾਊਗੀ, ਕੋਈ ਚੱਕਰ ਨਹੀਂ।
ਜੇ ਨਹੀਂ ਬੋਲ ਹੁੰਦਾ ਨਾ ਅੰਗਰੇਜ਼ੀ ਘੋਟਿਆ ਕਰੋ, ਮੂੰਹ 'ਚ ਤਾਂ ਫਸ ਜਾਂਦੇ ਅੱਧੇ ਸਪੈਲਿੰਗ।
ਕੋਈ ਨਾ ਕੋਈ ਨਾ, ਸਮਝ ਤਾਂ ਆ ਜਾਂਦੀ ਆ ਨਾ, ਸਮਝ ਤਾਂ ਆ ਜਾਂਦੀ ਆ।
ਚੱਲ ਆ ਜੂਗੀ ਉਹ, ਫਿਰ ਕੁਝ ਖਾਣ ਪੀਣ ਨੂੰ ਲਿਆ ਕੇ ਰੱਖ ਲੈਂਦੇ, ਉਹ ਖਾਣ ਦੀ ਬਾਹਲੀ ਸ਼ੌਕੀਨ ਆ ਉਹ।
ਉਹ ਲਿਆਉਣਾ ਅੱਡੇ ਤੇ ਆ, ਸਬਜ਼ੀਆਂ ਵਾਲੀਆਂ ਰੇਹੜੀਆਂ ਵੀ ਅੱਡੇ ਤੇ ਨੇ, ਫਲਾਂ ਵੀ ਅੱਡੇ ਤੇ ਨੇ ਹੈ।
ਹੂੰ ਹੂੰ
ਜੇ ਨਾ ਮਿਲਿਆ ਕੋਈ ਫਤਿਹਗੜ੍ਹੋਂ ਲਿਆਵਾਂਗੇ, ਲਹਿਰੇ ਤੋਂ ਲਿਆਵਾਂਗੇ ਹੈ।
ਹਾਂ
ਤੂੰ ਬਾਰ ਟੈਨਸ਼ਨ ਨਾ ਲੈ। ਤੂੰ ਦੱਸ ਉਹਦੇ ਵਾਸਤੇ ਸਪੈਸ਼ਲ ਕੀ ਬਣਾ ਰਹੀ ਆ?
ਐ ਮੈਂ ਤਾਂ ਗਜਰੇਲਾ ਬਣਾਇਆ ਹੋਇਆ,
ਅੱਛਾ, ਹੁਣ ਐ ਸਵੇਰੇ ਹੁਣ ਕੜੀ ਕੁੜੀ ਬਣਾ ਲਾ, ਲੱਸੀ ਪਈ ਹੈਗੀ।
ਕੜੀ ਨਾ ਕੁਛ ਹੋਰ ਕੜਾਹ ਬਣਾ ਦਾਂ, ਉਹ ਨੀ ਵੀ ਖਾਂਦੀ ਕੜੀ ਕੁੜੀ, ਉਹ ਡਾਈਟਿੰਗ ਤੇ ਡਾਈਟ ਜਿੰਮ ਜਾਂਦੀ ਆ ਅਗਲੀ।
ਹੋਰ ਕੀ ਖਾਂਦੀ ਆ? ਅੱਛਾ, ਮੋਟੀ ਮੋਟੀ ਕਰਕੇ ਜਾਂਦੀ ਆ ਨਾ।
ਹਾਂ ਜਾਂਦੇ ਜ਼ਰੂਰੀ ਨਹੀਂ ਹੁੰਦਾ ਬੰਦੇ ਨੇ ਮੋਟੇ ਹੋਣ ਕਰਕੇ ਹੀ ਜਾਣਾ ਹੁੰਦਾ, ਪਤਲੇ ਹੋਣ ਕਰਕੇ ਹੀ ਜਾਣਾ ਹੁੰਦਾ।
ਉਹ ਪਤਲੇ ਹੋਣ ਕਰਕੇ ਹੀ ਕਹਿਣਾ ਮੈਂ ਥੋੜੀ ਮੋਟੀ ਆ
ਨਾ ਨਾ ਉਹਨਾਂ ਬੰਦੇ ਦੀ ਬਾਡੀ ਫਿੱਟ ਵੀ ਰਹਿੰਦੀ ਆ।
ਨਾ, ਫਿੱਟ ਰਹਿੰਦੀ ਆ।
ਮੈਂ ਤਾਂ ਆਪ ਜਾਇਆ ਕਰੂੰਗੀ ਹੁਣ।
ਉਹ ਇੱਥੇ ਪਿੰਡ 'ਚ ਜਲੂਸ ਕੱਢ ਦੇਂਗੀ, ਜਾਇਆ ਕਰੇਂਗੀ।
ਜਲੂਸ ਨੂੰ ਦੱਸੋ ਕੀ ਆ, ਸ਼ਹਿਰਾਂ 'ਚ ਪਤਾ ਬੁੜੀਆਂ ਵੀ ਜਾਂਦੀਆਂ ਨੇ।
ਉਹ ਸ਼ਹਿਰਾਂ 'ਚ ਜਾਂਦੀਆਂ, ਫਿਰ ਪਿੰਡ ਦਾ ਸੱਭਿਆਚਾਰ ਹੋਰ ਹੁੰਦਾ, ਮਾਹੌਲ ਹੋਰ ਹੁੰਦਾ ਹੈ।
ਹੂੰ, ਨਾਲ ਆਹ ਅਮਰੀਕੀ ਨੂੰ ਲੈ ਜਾ ਕਰੂੰ।
ਓਏ
ਇਹਦਾ ਇਹ ਨਹੀਂ ਪਤਾ ਦੀਦੀ ਇੱਥੇ ਆਊਗੀ, ਅਗਲੀ ਦਾ ਜਿਮ ਲੱਗੂਗੀ ਲੱਗੂਗੀ, ਇਹਦਾ ਇਹ ਨਹੀਂ ਪਤਾ ਤੜਕੇ ਨੂੰ ਇਹ ਵੀ ਤਿਆਰ ਹੋ ਜਾ ਕਰੇ ਨਾਲ ਜਾ।
ਚੱਲ ਇਹਦਾ ਹੀ ਵਧੀਆ ਸਰੀਰ ਜਿਹਾ ਬਣ ਜਾਊਗਾ, ਫਿੱਟ ਹੋ ਹਾਂ, ਬਹਾਨੇ ਨਾਲ ਇਹ ਪਤਲਾ ਹੋ ਜਾਊਗਾ, ਨਾ ਇਹ ਮੁੰਡਾ ਖੁੰਡਾ ਲੱਗਣ ਲੱਗ ਜੂ ਥੋੜਾ ਆ।
ਬਹਾਨੇ ਨਾਲ ਪਤਲਾ ਹੋ ਜੂ। ਸਹੀ ਗੱਲ।
ਹਾਂ ਲੈ ਫਿਰ ਤੂੰ ਤਾਂ ਰੋਟੀ ਪਾਣੀ ਦਾ ਕਰ, ਰੋਟੀ ਟੁੱਕ ਦਾ।
ਹੋਰ ਮੈਂ ਕੀ ਕਰਨਾ, ਬਸ ਕਦੇ ਚਾਹ ਬਣਾ ਦੋ, ਰੋਟੀ ਬਣਾ ਦੋ, ਝਾੜੂ ਲਾ ਦੋ, ਇਹੀ ਕੰਮ।
ਮੈਂ ਬਸ ਓਏ ਰੋਟੀ ਖਾ ਕੇ ਮੈਂ ਵੀ ਜਾਂਦਾ ਅੱਡੇ ਤੇ ਨੂੰ, ਉਦੋਂ ਨੂੰ ਆ ਜਾਊਗੀ, ਤੂੰ ਲਾ ਰੋਟੀ ਰਾਟੀ।
ਐ ਆ ਕੇ ਖਾ ਲਿਓ ਰੋਟੀ ਤੁਸੀਂ, ਹੈ ਜਾਨੂੰ ਗੇੜਾ ਗੂੜਾ ਕੱਢਿਆ।
ਓਏ ਹਜੇ ਤੱਕ ਉਹ ਦਸ ਵਜੇ ਆਊਗੀ, ਤੂੰ ਰੋਟੀ ਲਾ।
ਜਾਨੂੰ ਕੋਈ ਕੰਮ ਕੁਮ ਕਰ ਲੋ, ਇਕੱਠੀਆਂ ਰੋਟੀਆਂ ਲਾ ਦੂੰਗੀ, ਕੀ ਫੇਰ ਫੇਰ ਮੈਂ ਉਹਦੇ ਆਉਂਦੇ ਨੂੰ ਦੁਬਾਰੇ ਲਾਉਂਦੀ ਫਿਰੂੰ।
ਚੱਲ ਮੈਂ ਉਹਨੇ ਫੇਰ ਉਹਨੂੰ ਲੈਣ ਜਾ, ਮੈਂ ਆਪਾਂ ਗੱਲਾਂ ਬਾਤਾਂ, ਮੈਂ ਸੰਨੀ ਕਰਿਆ ਆਉਣਾ ਡੰਗਰਾਂ ਨੂੰ ਉਹਨੇ ਹਨਾ, ਸੰਨੀ ਦਾ ਕੰਮ ਨਿਬੇੜਦੇ ਆ ਪਰੇ।
ਕਰਿਓ ਸੰਨੀ ਕਰਿਓ। ਮੈਂ ਤਾਂ ਦੋ ਮਿੰਟ ਪੈਣੀ ਆ, ਮੈਂ ਤਾਂ ਢੂਈ ਦੁਖਦੀ ਆ, ਕੰਮ ਤਾਂ ਫੇਰ ਹੀ ਕਰੂੰਗੀ।
ਹੁਣ ਥੱਕ ਵੀ ਗਈ, ਹੁਣ ਤਾਂ ਉੱਠੀਆਂ ਪੈ ਕੇ ਗਾਹਾਂ ਦੀ।
ਚੱਲ ਕੋਈ ਨੀ,
ਚੱਲ ਮੈਂ ਸੰਨੀ ਕਰਿਆ, ਮੈਂ ਫੇਰ ਰੋਟੀ ਲਾ ਲਈ, ਮੈਂ ਆ ਗਿਆ। ਚੰਗਾ ਹੋਰ
ਕਰਿਓ ਕਰਿਓ, ਫੇਰ ਲਾ ਦੂੰਗੀ। ਆ ਹੁਣ ਪਹਿਲਾਂ ਤੁਹਾਡੇ ਲਈ ਰੋਟੀ ਲਾਵਾਂ, ਬਾਅਦ ਚ ਉਹਦੇ ਲਈ ਲਾਵਾਂ।
ਸੇ ਤਾਂ ਬੇਕਾਰ। ਉਹ ਕਿਉਂ ਓਏ ਉੱਠ ਖੜਾ ਕਰ, ਕਦੇ ਫੇਰ ਪੈ ਗਈ, ਰੋਟੀ ਟੁੱਕ ਕਰ ਲਾ, ਉਹ ਵੀ ਆਉਣ ਵਾਲੀ ਹੈਗੀ। ਹੈ
ਉਹ ਮੈਂ ਤਾਂ ਧੁੱਪ 'ਚ ਮੈਂ ਕਿਹਾ ਸੇਕ ਵਧੀਆ ਲੱਗਦਾ, ਮੈਂ ਸੇਕ ਲਵਾ ਲਾਂ।
ਹਾਂ, ਰੋਟੀ ਉਹਦੇ ਆਏ ਤੂੰ ਹੀ ਬਣਾਏਗੀ, ਦਸ ਵੱਜਣ ਵਾਲੇ ਆ, ਉਹ ਵੀ ਆਉਣ ਵਾਲੀ ਦਸ ਵਾਲੀ ਬੱਸ ਤੇ।
ਮੈਂ ਤੁਹਾਨੂੰ ਕਹੀ ਤਾਂ ਨਹੀਂ, ਉਹ ਡਾਈਟਿੰਗ ਕਰਦੀ ਆ ਅਗਲੀ, ਰੋਟੀ ਰੂਟੀ ਤਾਂ ਘੱਟ ਹੀ ਖਾ ਕੇ ਖੁਸ਼ ਆ। ਆ ਆਉਂਦਾ ਢੱਠਾ।
ਕਿਉਂ ਬਈ ਆ ਗਈ ਕਿ ਨਾ?
ਓਏ ਆਉਂਦੀ ਐ, ਐਡੀ ਕਾਹਦੀ ਕਾਹਲੀ ਆ, ਆ ਜਾਂਦੀ ਐ
ਇੰਨਾ ਬੇਸਬਰਿਆਂ ਵਾਂਗੂ ਨਹੀਂ ਕਰੀਦਾ ਹੁੰਦਾ ਹੈਗਾ।
ਉਹ ਬੇਸਬਰਿਆਂ ਨੇ ਕਈ ਵਾਰੀ ਅਗਲੇ ਨੂੰ ਪਤਾ ਨਹੀਂ ਹੁੰਦਾ ਘਰ ਦਾ, ਬੱਸ ਸਟੈਂਡ ਤੇ ਖੜੀ ਰਹੇ ਵਿਚਾਰੀ।
ਬੇਸ।
ਨਾ ਫਿਰ ਤੈਨੂੰ ਵੀ ਨਹੀਂ ਪਤਾ ਉਹਦੇ ਬਾਰੇ, ਉਹ ਕਿਹੋ ਜੀ ਆ।
ਉਹ ਲੈ ਕੇ ਆਉਣਾ ਬਾਬੇ, ਲੈ ਕੇ ਆਉਣਾ।
ਬਾਹਲੀ ਕੋਈ ਗੱਲ ਨਾ ਕਰੀ ਉਹਦੇ ਨਾਲ, ਅਗਲੀ ਘੜੀਸ ਵੀ ਲਊਗੀ, ਹੈ ਵੀ ਇਹੋ ਜੀ ਆ ਉਹ।
ਉਹ ਮੈਂ ਕੋਈ ਗੱਲ ਨਹੀਂ ਕਰਦਾ, ਮੈਂ ਤਾਂ ਕਹਿੰਦਾ ਵੀ ਜੇ ਆ ਗਈ ਮੈਂ ਲੈ ਆਉਣਾ ਜਾ ਕੇ,
ਉਹ
ਨਾ ਨਾ
ਜੇ ਤੁਹਾਡੇ
ਮੇਰੀ ਗੱਲ ਸੁਣ,
ਕਿੱਥੇ,
ਕੋਲ ਟਾਈਮ ਨਹੀਂ
ਗੱਲ ਤੂੰ ਚੁੱਪ ਕਰ। ਉਹ ਗੱਲ ਐ ਆ, ਮੈਂ ਕਿਹਾ ਪਹਿਲੇ ਹੀ ਨਾ ਕੰਮ ਕਿਤੇ ਰਾਹ 'ਚ ਹੀ ਖਰਾਬ ਕਰ ਲਈ, ਉਰੇ ਪਹੁੰਚ ਜਾਣ ਦੇ, ਆਪਾਂ ਪੰਦਰਾਂ ਵੀਹ ਦਿਨਾਂ ਵਾਸਤੇ ਛੱਡੀ ਆ, ਸੱਦੀ ਆ ਤੇ ਕੱਪੜਾ ਲੀੜਾ ਲੈ ਕੇ ਆਊਗੀ, ਕੋਈ ਨਾ ਤੂੰ ਟੈਨਸ਼ਨ ਨਾ ਲੈ, ਮੈਂ ਲੈ ਆਉਣਾ ਬੜਿਆ ਤੜਿਆ।
ਫਿਰ ਹੁਣ ਤੂੰ ਲਿਆਉਣਾ। ਮੈਂ ਕਹਿੰਦੀ ਮੈਂ ਲੈ ਆਉਂਦਾ ਯਾਰ ਮਾੜਾ ਮੋਟਰਸਾਈਕਲ ਤੇ।
ਰਹਿਣ ਤੋਂ ਉਹਨੂੰ ਜਵਾਬ ਦੇ ਦਿੰਦੇ ਆ, ਮੈਂ
ਉਹ ਮੈਂ ਤੁਰਕੀ
ਉਹ ਕਾਹਨੂੰ ਜਵਾਬ ਦੇਣਾ ਬਾਈ, ਤੂੰ ਹੀ ਵਗ ਜਾ।
ਜਵਾਬ ਦੇ ਦਿੰਦੀ ਆ।
ਹੈ ਦੇਖ ਜਵਾਬ,
ਮੋਟਰਸਾਈਕਲ ਨੂੰ ਯਾਰ ਸੌ ਮੀਟਰ ਤੇ ਤੁਹਾਡਾ ਸਾਰਾ ਕਿਹੜਾ ਦੂਰੋਂ ਜਾਣਾ, ਬਸ ਟਾਈਮ ਹੋ ਗਿਆ, ਮੈਂ ਲਿਆਉਣਾ, ਬਸ ਤੂੰ ਹਿਸਾਬ ਚ ਰਹੀਂ, ਵਧੀਆ
ਜਾ ਲੈ ਆ ਫਿਰ ਚੰਗਾ। ਰੋਟੀ ਰੋਟੀ ਬਣਾ ਦੀ ਉਹਦੇ ਵਾਸਤੇ, ਵਿਚਾਰੀ ਵਾਸਤੇ।
ਉਹ ਡਾਈਟਿੰਗ ਤੇ ਆ, ਖਾਂਦੀ ਘੱਟ ਹੀ ਖਾ ਕੇ ਖੁਸ਼ ਆ।
ਮਿੱਠਾ ਬੋਲੀ।
ਜਿਮ ਗਜਰੇਲਾ ਬਣਾਤਾ ਉਹਦੇ ਵਾਸਤੇ।
ਕੁਛ ਤਾਂ ਖਾਊਗੀ ਏ। ਬਣਾਇਆ ਪਿਆ? ਤੂੰ ਤਾਂ ਕਿਹੜਾ ਬਣਾਇਆ ਹੋਊਗਾ ਗਜਰੇਲਾ।
ਕੋਈ ਨਾ ਕੋਈ ਨਾ, ਹੁਣ ਤੁਸੀਂ ਜੇਠ ਭਰਜਾਈ ਥੋੜਾ ਵਧੀਆ ਰਿਹਾ ਕਰੋ।
ਅਸੀਂ ਗੱਲਾਂ ਕਰਦੇ ਹਾਂ, ਹਾਂ ਤੂੰ ਤੂੰ ਜਾ ਆ।
ਮੈਂ ਕੀ ਗੱਲ ਕਰਨੀ, ਮੈਂ ਤਾਂ ਆਪ ਜਾਨੀ ਆ।
ਉਹਦੇ ਵਾਸਤੇ ਕੁਛ ਬਣਾ ਲਾ, ਗਰੇਲਾ ਗਰੂਲਾ ਫਿਰ ਪਾ ਲਾ, ਬਸ ਆ ਗਏ।
ਉਹ ਬਹਿ ਜਾ ਭਰਜਾਈ, ਸੁਣਾ ਕੋਈ ਗੱਲਬਾਤ। ਆਉਂਦੇ ਨੇ ਉਹ ਤੇ।
ਮੈਂ ਤੈਨੂੰ ਗੱਲਾਂ ਹੁਣ ਉਹੀ ਸੁਣਾਉਂਗੀ।
ਉਹ ਬਸ ਉਹੀ ਸੁਣਾਊ, ਉਹਦੇ ਨਹੀਂ ਮਾਰ ਲਿਆ ਕਰੀਂ ਗੱਲਾਂ, ਇਹਦਾ ਖਹਿੜਾ ਛੱਡ ਹੁਣ। ਮੈਂ ਆਪਾਂ ਬੁਲਾ ਲਿਆ ਤੇਰੇ ਕਹੇ ਤੋਂ, ਬਸ ਮੈਂ ਲੈ ਕੇ ਆਉਣਾ, ਠੀਕ ਆ?
ਚੱਲ ਠੀਕ ਹੈ ਚੰਗਾ, ਜਾ ਲੈ ਆ,
ਆ ਬਸ ਇਹ ਹਾਰਨ ਮਾਰਦੀ ਆਉਣ ਵਾਲੀ ਹੈਗੀ।
ਜਾ ਭਾਗ ਜਾ ਫਿਰ, ਕਿਤੇ ਗਾਹੀਂ ਨਾ ਲੰਘ ਜੇ ਵਿਚਾਰੀ।
ਹੋਰ।
ਜੀਜੂ ਆਏ ਨਹੀਂ, ਪਤਾ ਨਹੀਂ ਕਿੱਥੇ ਰਹਿ ਗਏ, ਬੱਸ ਸਟੈਂਡ ਵੀ ਨਹੀਂ ਲੈਣ ਆਏ। ਘਰੇ ਜਾ ਕੇ ਦੱਸੂ ਮੈਂ। ਹੈਂ, ਇੱਕ ਤਾਂ ਸਾਲੀ ਆ ਰਹੀ ਆ, ਹੈਂ, ਕੋਈ ਝਾਈ ਨਹੀਂ ਇਹਨਾਂ ਨੂੰ, ਪਤਾ ਨਹੀਂ ਕੀ ਕਰਦੇ ਪਏ ਆ। ਇੱਕ ਤਾਂ ਆਹੀ ਰਾਹ ਜਾਂਦਾ ਕਿ ਨਹੀਂ। ਜੀਜੂ,
ਓਏ ਆ ਗਈ ਮੇਰੀ ਸਾਲੀ। ਹੋਰ ਲੈ ਫੜ।
ਆ ਲੋ, ਤੁਸੀਂ ਕੀ ਕੀ ਕਰਦੇ ਪਏ ਸੀ? ਬੱਸ ਸਟੈਂਡ ਲੈਣ ਨਹੀਂ ਆਏ ਮੈਨੂੰ?
ਓਏ ਆਉਂਦਾ ਸੀ ਮੈਂ, ਬਸ ਥੋੜਾ ਲੇਟ ਹੋ ਗਿਆ, ਉਹਨੇ ਗੱਲਾਂ ਲਾ ਲਿਆ ਆਪਣੇ ਮੇਰੇ ਭਾਈ ਨੇ, ਬੰਤ ਨੇ।
ਅੱਛਾ।
ਹੋਰ ਦੱਸ, ਠੀਕ ਠਾਕ ਪਹੁੰਚ ਗਈ?
ਠੀਕ ਠਾਕ ਕਾਹਨੂੰ, ਮੈਨੂੰ ਤਾਂ ਪਿੰਡਾਂ ਦਾ ਪਤਾ ਵੀ ਨਹੀਂ ਹੈ, ਮੈਂ ਪੁੱਛਦੀ ਪੁੱਛਦੀ ਆਈ ਆ।
ਮੈਂ ਤੈਨੂੰ ਦੱਸਿਆ ਤਾਂ ਹੈਗਾ ਵੀ ਸੁਨਾਮ ਤੋਂ ਆਪਣੇ ਪਿੰਡ ਵਾਲੀ ਬੱਸ ਮਿਲ ਜੂ। ਹੁਣ ਤੈਨੂੰ ਉਹੀ ਟਾਈਮ ਤੇ ਲਾਤਾ, ਦਸ ਵਜੇ ਲਾਉਂਦੀ, ਅੱਜ ਥੋੜੀ ਪਹਿਲਾਂ ਆ ਗਈ। ਮੈਂ ਤਾਂ ਆਈ ਸੀ ਮੈਂ ਦਸ ਵਜੇ ਨੂੰ, ਬਾਕੀ ਨੇੜੇ ਆਪਣਾ ਘਰ ਹੈਗਾਗਾ।
ਅੱਛਾ। ਉਹ ਨੇੜੇ ਕਾਹਦਾ, ਮੈਨੂੰ ਯਾਰ ਇੱਕ ਤਾਂ ਬੈਗ ਚੱਕ ਕੇ ਚ- ਤੁਰਨਾ ਔਖਾ ਹੋ ਜਾਂਦਾ।
ਉਹ ਕੋਈ ਨਾ, ਬੈਗ ਬੂਗ ਦੀ ਕੀ ਟੈਨਸ਼ਨ ਆ।
ਆਏ ਮੱਝ ਮਾਰਦੀ ਤਾਂ ਨਹੀਂ?
ਹਾਂ, ਬੜਾ ਤੈਨੂੰ ਮੱਝਾਂ ਦਾ ਪਤਾ, ਸ਼ਹਿਰ ਦੀ ਕੁੜੀ ਹੈ।
ਲੈ YouTube ਦੇਖਦੀ ਰਹਿੰਦੀ ਆ।
ਹਾਂ ਯਾਰ, ਗਾਂ ਵੀ ਬਿਮਾਰ ਆ ਹਨਾ, ਇਹ ਠੰਡ ਲੱਗ ਗਈ, ਐ ਠੰਡ ਵਾਲੀ ਹੈਗੀ।
ਇਹਨੂੰ ਕੀ ਹੋ ਗਿਆ? ਡਾਕਟਰ ਨੂੰ ਦਿਖਾਇਆ ਨਹੀਂ?
ਉਹ ਯਾਰ ਲੋਕ ਸਾਂਭਦੇ ਨਹੀਂ, ਪਹਿਲਾਂ ਤਾਂ ਰੱਖ ਲੈਂਦੇ ਆ, ਜੋ ਦੁੱਧੋਂ ਹਟ ਜਾਂਦੀਆਂ ਫਿਰ ਛੱਡ ਦਿੰਦੇ, ਮੁੜ ਕੇ ਕੋਈ ਸਾਂਭਦਾ ਨਹੀਂ।
ਹਾਂ,
ਪਿੰਡਾਂ 'ਚ ਤਾਂ ਬਾਹਲੀਆਂ, ਤੁਹਾਡੇ ਸ਼ਹਿਰਾਂ 'ਚ ਵੀ ਹੈਗੀਆਂ ਰੋਡਾਂ ਤੇ ਕਿੰਨੀਆਂ।
ਉਹ ਤਾਂ ਹੈ, ਬਟ ਹੁਣ ਦੁੱਖ ਲੱਗਦਾ ਦੇਖ ਕੇ ਨਾ ਇਦਾਂ।
ਹੋਰ ਯਾਰ
ਕੀ ਹੋਇਆ ਇਹਨੂੰ?
ਇਹ ਤਾਂ ਬਿਮਾਰ ਮੂਰ ਹੋ ਗਈ। ਚੱਲ ਆਪਾਂ ਬਾਅਦ 'ਚ ਦੇਖਦੇ ਹਾਂ, ਆਪਾਂ ਕਿਹੜਾ ਘਰੇ ਤਾਂ ਜਾਈਏ। ਹੋਰ ਆਹ ਨਾ ਪਾ ਦਈਏ, ਮੈਂ ਕਹਿੰਦਾ ਠੰਡ ਜੀ ਲੱਗਦੀ ਹੈ ਤੇ ਕੱਪੜਾ ਪਾ ਦਿੰਦੇ ਹਨਾ।
ਦੀਦੀ ਕੀ ਕਰਦੀ ਪਈ ਆ? ਪਾ ਦੋ।
ਹੋਰ ਪਹਿਲਾਂ ਵੀ ਕਿਸੇ ਦਾ ਪਾਇਆ ਹੋਇਆਗਾ, ਐਂ ਆ ਫਾਲ ਪਤਾ ਹੀ ਨਹੀਂ ਕਦੋਂ ਮਿਲ ਜੇ।
ਹਾਏ, ਖੜੀ ਹੋ ਗਈ।
ਚਲ ਕੋਈ ਨਾ,
ਉਹ ਕੀ ਕਹਿੰਦੇ ਹੁਣ ਜ- ਅਹ ਦੀਦੀ ਨਹੀਂ ਆਈ?
ਉਹ ਬਸ ਮੈਂ ਹੀ ਲੈਣ ਆ ਗਿਆ, ਮੈਂ ਕਿਹਾ ਨੇੜੇ ਤਾਂ ਹੈਗਾ ਅੱਡਾ, ਕਿਹੜਾ ਕੋਈ ਦੂਰ ਆਗਾ।
ਅੱਛਾ।
ਹੋਰ ਹੋਰ ਠੀਕ ਠਾਕ ਪਹੁੰਚ ਗਈ?
ਹੋਰ ਬਸ ਵਧੀਆ।
ਘਰੇ ਸਾਰੇ ਠੀਕ ਸੀ ਦੂਜੀਆਂ ਮੇਰੀਆਂ ਸਾਲੀਆਂ?
ਠੀਕ ਹੈਗੀਆਂ।
ਹਾਂ,
ਤੁਸੀਂ ਬੜਾ ਪੁੱਛਦੇ ਹੋ ਉਹਨਾਂ ਬਾਰੇ ਹੈ।
ਮੈਂ ਕਿਹਾ ਗੋਰੀ ਚਿੱਟੀ ਹੋਈ ਪਈ ਹੈ ਬੋਰੀ ਹੈਂ।
ਇਹ ਤਾਂ ਬਸ ਏਦਾਂ ਹੀ ਆ, ਨੈਚੁਰਲ ਬਿਊਟੀ।
ਹਾਏ ਹਾਏ, ਹੋਰ ਵਿਆਹ ਵੂ ਕਦੋਂ ਕਰਾਉਣਾ ਫਿਰ?
ਤੁਸੀਂ ਲੱਭਿਆ ਹੀ ਨਹੀਂ।
ਲੱਭਦੇ ਆ ਕੋਈ ਨਾ, ਉਹ ਆਪਣੇ ਪਿੰਡ 'ਚ ਹੀ ਦਿਖਾ ਦਾਂਗੇ, ਨਾਲ ਇੱਕੋ ਭੈਣਾਂ ਹੋ ਜਾਣਗੀਆਂ।
ਕਿੰਨੀ ਵਾਰੀ ਕਿਹਾ ਤੁਹਾਨੂੰ। ਹੂੰ ਹੂੰ।
ਹੈ ਆ ਬਚ ਕੇ ਥੋੜਾ ਮੇਰੀ ਆ, ਲੈ ਬੇਰ ਬੂਰ ਤਾਂ ਖਾ ਲਾ ਇੱਕ ਅੱਧਾ, ਲੈ ਪਾ ਮੂੰਹ 'ਚ।
ਅੱਛਾ।
ਹੈ ਕੱਚਾ ਗਾ, ਲੈ ਆਪ ਹੀ ਖਾ ਲਾ।
ਲੈ ਮੈਂ ਨਹੀਂ ਪਾਉਂਦੀ ਮੂੰਹ 'ਚ। ਨਹੀਂ, ਨਾ ਨਾ, ਤੁਸੀਂ ਪਾਓ।
ਲੈ ਆ ਫੜ, ਤੈਨੂੰ ਬੇਰ ਖਵਾਉਣੇ ਆ ਪਹਿਲਾਂ। ਹੈ
ਅੱਛਾ, ਕੀ ਬਣਾਇਆ ਮੇਰੇ ਲਈ?
ਹੈ ਤੇਰੇ ਲਈ ਰੋਟੀ ਰਾਟੀ ਲਾਉਂਦੀ, ਪਤਾ ਨੀ ਇੱਕ ਗਜਰੇਲਾ ਕਹਿੰਦੀ ਸੀ।
ਕੀ ਬਣਾਇਆ? ਹੂੰ। ਇਹ ਜ਼ਹਿਰ ਤਾਂ ਨਹੀਂ ਐਵੇਂ ਕਿ?
ਬਸ ਆ ਗਿਆ ਆਪਣਾ ਘਰ। ਤੈਨੂੰ ਯਾਰ ਜ਼ਹਿਰ ਦੇਵਾਂਗੇ, ਮੇਰੀ ਜਾਨ ਤੋਂ ਪਿਆਰੀ ਸਾਲੀ ਆ ਤੂੰ, ਹੈ ਇੰਨੀ ਸੋਹਣੀ ਸੁਨੱਖੀ, ਤੈਨੂੰ ਜ਼ਹਿਰ ਦੇ।
ਅੱਛਾ ਅੱਛਾ, ਮੈਨੂੰ ਘੁਮਾਉਂਗੇ ਕਿ ਨਹੀਂ?
ਪਿੰਡ ਪਿੰਡ ਤੈਨੂੰ ਘੁਮਾਵਾਂਗੇ।
ਹਾਂ, ਆਓ ਚੱਲੋ ਤਾਂ ਸਹੀ ਕਰੇ। ਥੱਕ ਗਈ।
ਬਸ ਆਹ ਘਰ ਆ ਗਿਆ ਆਪਣਾ ਹੀ ਹੈ, ਇਹ ਛੋਟਾ ਗੇਟ ਆ ਉਧਰ ਆਪਣਾ, ਆਪਣਾ ਪਰਲੇ ਪਾਸੇ ਵੱਡਾ ਗੇਟ ਆ।
ਆ ਵੀ ਫੜੋ। ਹਾਏ, ਤੁਹਾਨੂੰ ਪਤਾ ਹੈ ਮੈਂ ਕਿੰਨੀ ਕੋਮਲ ਹੈਗੀ ਆ, ਹੈ ਹੱਥ ਪੈਰ ਦੁਖਦੇ ਮੇਰੇ।
ਹਾਂ ਚੱਲ ਚੱਲਦੇ ਆ। ਓਏ ਆਹੋ ਠੀਕ ਆ ਠੀਕ ਆ, ਚੱਲਦੇ ਆ।
ਮਾਲਿਸ਼ ਕਰ ਦਿਓ ਮੇਰੀ।
ਉਹ ਕਰਾਂਗੇ ਕਰਾਂਗੇ, ਪਤਾ ਨਹੀਂ ਕਿੱਧਰ ਵਗ ਗਿਆ ਸਾਰੇ ਹੁਣ। ਲੈ ਧਰ ਲੈ ਸਮਾਨ ਇੱਥੇ, ਆਉਂਦੀ ਹੋਊ ਇੱਥੇ ਹੀ ਕਿਤੇ ਗੋਹਾ ਸਿੱਟਦੀ ਫਿਰਦੀ ਹੋਣੀ।
ਪਾਲੀ ਕਿੱਥੇ ਆ? ਅੱਛਾ।
ਓ ਪਾਲੀ, ਓ ਬੰਤ, ਦੇਖਦੀ ਨਹੀਂ ਕਿੱਧਰ ਭੱਗ ਓਏ।
ਹਾਂ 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 ਹਾਂ, ਸਤਿ ਸ਼੍ਰੀ ਅਕਾਲ।
ਆ ਗਏ ਜੀ ਤੁਸੀਂ? ਸਤਿ ਸ਼੍ਰੀ ਅਕਾਲ।
ਹੋਰ ਠੀਕ ਆ?
ਵਧੀਆ ਵਧੀਆ।
ਮੋਟੀ ਹੋ ਗਈ ਦੀਦੀ ਤੂੰ ਤਾਂ ਪਹਿਲਾਂ ਨਾਲੋਂ ਹੈ।
ਓਏ
ਬਸ।
ਚੱਲ ਵਧੀਆ, ਕੋਈ ਨਹੀਂ, ਜਿੰਮ ਜੁਮ ਜਾਨੀ ਹੁੰਦੀ ਆ ਹੁਣ ਵੀ।
ਉਹ ਸਾਬਾ ਰੱਖ ਓਏ, ਪਹਿਲਾਂ ਹੀ ਕੰਮ ਖਰਾਬ ਕਰੇਗਾ
ਉਹ ਬਸ ਤੈਨੂੰ ਦੱਸਾਂਗੀ ਸਭ ਕੁਝ ਕੀ ਹੋਇਆ।
ਇਹਨੂੰ ਵਾਲੇ ਪਰੇ ਲੈ ਜਾਓ।
ਕੋਈ ਨਹੀਂ, ਕੋਈ ਨਹੀਂ, ਚਾਹ ਪਾਣੀ ਪਿਆਓ ਭਾਈ।
ਤੂੰ। ਐ ਕਰ, ਉਹ ਚੁੱਲ੍ਹੇ ਥੱਲੇ ਝੋਕਾ ਲਾ ਦੇ, ਉੱਥੇ ਧਰਿਆ ਹੋਇਆ ਉਹ ਗਈ।
ਤੂੰ ਕਿੱਧਰ ਐ?
ਮੈਂ ਵੀ ਮਿਲਣਾ ਹੈ।
ਫਿਰ ਐਂ ਕਰਦਾ ਉਹਨਾਂ ਮਾੜੇ ਜਿਹੇ ਲੋਟ ਹੋ ਗਿਆ।
ਜੇ ਮੈਂ ਹੈਗਾ ਉਵੇਂ ਆਊਂ ਮੈਂ ਤਾਂ।
ਉਹ ਐ ਕਰ,
ਮਿਲ ਲਾ ਫਿਰ, ਮਿਲ ਲਾ।
ਝੋਕਾ ਲਵਾਓ ਬੰਤ ਨੇ ਚੁੱਲ੍ਹੇ ਥੱਲੇ, ਗਜਰੇਲਾ ਤੱਤਾ ਕਰ ਲੋ, ਉਹ ਗਜਰੇਲਾ ਤੱਤਾ ਕਰ ਲੋ, ਨਾਲੇ ਖਾ ਲਿਓ।
ਨਾ, ਮੈਂ ਤਾਂ ਉਰੀ ਬਹਿ ਜਾਣਾ।
ਹੋਰ ਹੋਰ ਗਜਰੇਲਾ ਉਹਨਾਂ ਮੜਾ ਝੋਕਾ ਲਵਾ ਦੇ ਗਜਰੇਲਾ।
ਗਜਰੇਲਾ ਬਣਾਇਆ ਮੈਂ ਵੀਰੇ, ਗਜਰੇਲਾ ਤੇਰਾ ਫੇਵਰੇਟ ਹੈ ਗਜਰੇਲਾ।
ਹਾਂ ਹਾਂ, ਖਾ ਲਾ ਖਾ ਲਾ ਕੌਲੀ ਚ।
ਚੱਲ ਉਧਰ ਚੱਲ ਚੱਲ ਚੱਲ,
ਹੋਰ ਬਹਿ ਜਾ ਪਾਲੀ, ਬਹਿ ਜਾ
ਦੱਸੂਗੀ ਭੈਣੇ ਤੈਨੂੰ ਵਿਹਲੇ ਟਾਈਮ।
ਬਹਿ ਜਾ ਬਹਿ ਜਾ।
ਬਹੁਤ ਅਜੀਬ ਅਜੀਬੋ ਗਰੀਬ ਨਮੂਨੇ ਨੇ ਇੱਥੇ।
ਇਹ ਤੂੰ ਦੇਖਿਆ ਨਹੀਂ ਹੋਣਾ ਆਪਣੇ ਵਾਲਾ ਆ ਠੇਲਾ।
ਨਹੀਂ, ਕੌਣ ਨੇ ਇਹ?
ਉਹ ਠੇਲਾ ਵੀ ਮੇਰਾ ਭਾਈ ਆ, ਉਦੋਂ ਗਿਆ ਨਹੀਂ ਬਰਾਤ ਬਰੂਤ, ਇਹ ਨਾਲ ਲੈ ਕੇ ਨਹੀਂ ਗਏ ਆਪਾਂ।
ਅੱਛਾ।
ਹਾਂ, ਤੂੰ ਤਾਂ ਕਰਕੇ ਦੇਖਿਆ ਨਹੀਂ ਹੈਗਾ।
ਅੱਛਾ।
ਹਾਂ, ਉਹ ਉੱਥੇ ਵੀ ਨਹੀਂ ਕਦੇ ਗਿਆ।
ਦਿਓਰ ਆ ਮੇਰਾ ਇਹ।
ਅੱਛਾ,
ਬੰਤ ਨੂੰ ਤੂੰ ਜਾਣਦੀ ਹੋਏਂਗੀ।
ਜਾਓ ਫਿਰ ਮੇਰੇ ਲਈ ਕੁਛ ਲੈ ਕੇ ਆਓ, ਪਾਣੀ ਪੂਣੀ।
ਮੇਰੀ ਗੱਲ ਤਾਂ ਸੁਣ ਲਓ ਦੀਦੀ, ਮੈਂ ਗਜਰੇਲਾ ਬਣਾਇਆ ਤੁਹਾਡੇ ਲਈ, ਤੁਹਾਡਾ ਫੇਵਰੇਟ ਆ ਨਾ।
ਅੱਛਾ।
ਮੈਂ ਅੱਗੇ ਕਹਿ ਕੇ ਹਟੀ ਆ, ਮੈਂ ਕਿਹਾ ਆਲੂ ਵਾਲੇ ਪਰੌਂਠੇ ਦਾ ਕੀ ਬਣਾਉਣੇ, ਮੈਂ ਕਿਹਾ ਉਹ ਤਾਂ ਜਿੰਮ ਜਾਂਦੀ। ਇੱਥੇ ਵੀ ਜਿੰਮ ਜੁਆਇਨ ਕਰੋਗੇ?
ਇੱਥੇ ਮੈਂ ਏਦਾਂ ਹੀ ਘਰੇ ਕਰ ਲਿਆ ਕਰਾਂਗੀ, ਇੱਥੇ ਕਿਹੜਾ ਜਿੰਮ ਹੁੰਦਾ ਇੰਨਾ ਖਾਸ।
ਨਹੀਂ, ਐ ਤਾਂ ਸ਼ਹਿਰ ਹੈਗਾ ਵਾ।
ਲੈ ਪਾਲੀ, ਐਂ ਕਰ, ਤੂੰ ਪਾਣੀ ਪਾਣੀ ਪੂਣੀ ਲਿਆ ਸਾਲੀ, ਠੀਕ ਹੋ ਕੇ ਬਹਿ ਜਾ।
ਚਲ ਮੈਂ ਇਹਨਾਂ ਨੂੰ ਗਜਰੇਲਾ ਪਾ ਕੇ ਲਿਆ ਕੇ ਦਿੰਦੀ ਹਾਂ। ਪਾਣੀ ਪੀਣਾ?
ਤੁਸੀਂ ਬੈਠੋ, ਪਾਣੀ ਤੁਸੀਂ ਲੈ ਕੇ ਆਓ।
ਉਹ ਮੈਂ ਚੰਗਾ ਲਾ, ਤੂੰ ਲਿਆ ਪਾਣੀ, ਮੈਂ ਗੱਲਾਂ ਮਾਰਦਾ ਮਸਾਂ ਮੇਰੀ ਸਾਲੀ ਆਈ ਹੈਗੀ। ਐਂ ਲੋਟ ਹੋ ਕੇ ਬਹਿ ਜਾ।
ਲੈ, ਇਹ ਤਾਂ ਪਿੰਡਾਂ 'ਚ ਨਾ ਫਰਕ ਬਹੁਤ ਕਰਦੇ ਆ।
ਓਹੋ, ਉਹ ਐ ਫਿਰ ਸਾਡੇ ਅਗਲਾ
ਬਹੁਤ ਜ਼ਿਆਦਾ
ਹੂੰ।
ਤਾਂ ਕਹੂਗਾ ਤੀਵੀਂ ਦੇ ਥੱਲੇ ਲੱਗ ਗਿਆ, ਇੱਥੇ ਤਾਂ ਐਂ ਕਹਿਣ ਲੱਗ ਜਾਂਦੇ। ਤੂੰ ਐਂ ਕਰ, ਜੁੱਤੀ ਜੱਤੀ ਲਾ ਦੇ, ਹੋਰ ਬਹਿ ਜਾ ਆਰਾਮ ਨਾਲ, ਠੀਕ ਹੋ ਕੇ ਬਹਿ ਜਾ।
ਕੋਈ
ਪਿੰਡ ਚ ਆਈ ਐ ਕਿ ਸ਼ਹਿਰ ਆ ਕੰਮਾਂ ਪਾ ਕੁਰਸੀ ਤੇ ਬਿਠਾਵਾਂਗੇ, ਮੰਜਿਆਂ ਤੇ ਬਿਠਾਵਾਂਗੇ। ਚੁੱਲ੍ਹੇ ਦੀ ਰੋਟੀ, ਮੱਕੀ ਦੀ ਸਰੋਂ ਦਾ ਸਾਗ, ਸਾਰਾ ਕੁਝ ਪਿੰਡਾਂ ਦਾ ਮਾਹੌਲ ਹੈ। ਲੋਟ ਜੀ ਹੋ ਕੇ ਬਹਿ ਜਾ ਤੂੰ।
ਕੋਈ ਨਹੀਂ, ਘੁੰਮਣਾ ਫਿਰਨਾ ਵੀ ਅੱਜ।
ਹੋਰ ਹੋਰ ਕੋਈ ਪ੍ਰੋਬਲਮ ਤਾਂ ਨਹੀਂ ਹੋਈ ਰਾਹ 'ਚ? ਸੱਟ ਪਹੁੰਚ ਗਈ?
ਪ੍ਰੋਬਲਮ ਕੀ ਹੋਣੀ ਆ, ਤੁਸੀਂ ਆਏ ਨਹੀਂ।
ਉਹ ਲੈ ਮੈਂ ਆਉਂਦਾ ਹੀ ਸੀ, ਹੁਣ ਮੈਂ ਬੈਗ ਤਾਂ ਤੇਰੇ ਫੜ ਕੇ ਲਿਆ ਕਿ ਜ਼ਿਆਦੇ ਭਾਰ ਸੀ।
ਹਾਂ, ਹੋਰ
ਉਹ ਲਿਆ ਖਵਾ
ਲਿਆਉਣੀ ਆ।
ਲੈ ਵੀ ਚੱਕ ਕੌਲਾ ਖੋਏ ਦਾ।
ਆ।
ਦੇਖ ਸੱਟਾ ਕੰਮ,
ਮੈਨੂੰ ਪਤਾ ਸੀ, ਮੈਂ ਕਿਹਾ ਖਾਊਗੀ, ਮੈਂ ਤਾਂ ਬਣਾ ਲਿਆ। ਮੈਂ ਚੱਲ
ਹੂੰ,
ਇਹਦੀ ਸੇਵਾ 'ਚ ਕੋਈ ਕਮੀ ਨਹੀਂ ਹੋਣੀ ਚਾਹੀਦੀ।
ਜਮਾ ਟੇਸਟੀ ਪਿਆ।
ਨਾ ਨਾ।
ਹੂੰ, ਬਸ ਬਹੁਤ ਵਧੀਆ।
ਸੱਟਾ ਕੰਮ ਜਮਾ।
ਹੋਰ ਦੀਦੀ ਤੂੰ ਦੱਸ, ਤੇਰੀ ਲਾਈਫ ਕਿਵੇਂ ਚੱਲਦੀ ਆ?
ਲਾਈਫ ਤਾਂ ਬਸ ਚੱਲੀ ਜਾਂਦੀ ਹੈ, ਬਾਕੀ ਦੱਸੂਗੀ ਇਕੱਲਿਆਂ ਚ ਬਹਿ ਕੇ। ਹੂੰ, ਜੀਜੇ ਸਾਹਮਣੇ ਗੱਲ ਨਹੀਂ ਕਰਨੀ ਮੈਂ।
ਨਾ ਇਹ ਤਾਂ ਕਹਿੰਦੀ ਸੀ ਮੈਨੂੰ, ਕਹਿੰਦੀ ਮੁੰਡਾ ਮਾਂਡਾ ਕੋਈ ਦੇਖੋ ਮੇਰੇ ਵਾਸਤੇ ਵੀ, ਕਹਿੰਦੀ ਉਮਰ ਟੱਪੀ ਜਾਂਦੀ ਆ। ਮੈਂ ਕਿਹਾ ਦੇਖਦੇ ਕੀ ਉਰੀ ਕੋਈ ਪਸੰਦ ਆ ਜੇ।
ਹੁਣ ਤਾਂ ਆਪਾਂ ਤਾਂ ਕਹਿਣਾ ਨਹੀਂ ਹੈਗਾ, ਠੀਕ ਆ। ਪਹਿਲਾਂ ਹੁਣ ਉਦੋਂ ਵਿਆਹ ਕਰਤਾ ਸੀ ਭੂਆ ਨੇ, ਕਿਹੋ ਜਿਹਾ ਨਿਕਲਿਆ ਉਹ ਹੈ।
ਹਾਂ ਹਾਂ,
ਹੁਣ ਆਪ ਦੇਖੂਗੀ ਅਗਲੀ, ਸਿਆਣੀ ਆ, ਉਹਨੂੰ
ਨਾ ਨਾ ਆਪਾਂ
ਪਹਿਲਾਂ ਮੈਂ
ਪਸੰਦ ਆਊ।
ਦਾਬ ਨਹੀਂ ਪਾਉਣੀ, ਜ਼ੋਰ ਤਾਂ ਪਾਉਣਾ ਨਹੀਂ ਆਪਾਂ।
ਪਹਿਲਾਂ ਮੈਂ ਦੇਖਾਂਗੀ ਨਾ ਮੈਰਿਡ ਲਾਈਫ ਕਿਵੇਂ ਹੁੰਦੀ ਹੈ, ਪਹਿਲਾਂ ਮੈਂ ਆਪਣੀ ਭੈਣ ਨੂੰ ਦੇਖਾਂਗੀ ਕੁਛ ਦਿਨ ਰਹਿ ਕੇ ਇੱਥੇ,
ਹਾਂ ਭੈਣ ਤਾਂ ਤੇਰੀ ਐ ਸਲਿਮ ਕਰਤੀ, ਤੂੰ ਮੋਟੀ ਹੋਈ ਪਈ ਆਂ, ਦੇਖ ਲਾ
ਫਿਰ ਮੈਂ ਵਧੀਆ ਖਾਂਦੀ ਪੀਂਦੀ ਆ ਨਾ। ਪਤਾ ਨਹੀਂ ਮੇਰੀ ਭੈਣ ਪਤਾ ਨਹੀਂ ਕੀ ਕਰਿਆ ਹੋਇਆ ਕਿ
ਕੰਮ ਕਰਾ ਕਰਾ ਕੇ। ਐ ਨਹੀਂ
ਨਾ ਨਾ, ਕਰਿਆ ਕੀ ਆ
ਪਤਲੀ ਕਰਤੀ।
ਕੰਮ ਵਾਲਾ ਗਾ।
ਇੱਥੇ? ਇੱਥੇ ਪਿੱਪਲ ਵਾਲੇ ਵੱਡੇ ਵੱਡੇ ਨੇ, ਉਹ ਵੱਢਣੇ ਪੈਂਦੇ ਨੇ ਮੈਨੂੰ ਰੋਜ਼।
ਉਹ ਚੱਲ ਚੁੱਪ ਕਰ। ਇਹ ਤਾਂ ਐਂ ਕਹਿੰਦੀ ਆ ਉਹ ਪਿੱਪਲ ਪੱਪਲ ਨਾ ਸੰਗਣੇ ਪੈਂਦੇ ਨੇ, ਜਿਵੇਂ ਬੇਰੀ ਆਈ ਸੀ ਰਾਹ 'ਚ ਦੇਖ ਲੱਗੀ ਜਾਂਦੀ ਸੀ ਹਨਾ, ਐਂ ਇੱਕ ਪਿੱਪਲ ਵੀ ਲੱਗਦਾ ਉਹ ਸੰਗਣਾ ਪੈਂਦਾ ਕਈ ਵਾਰ, ਉਹਦੇ ਨਾਲ ਜਿੰਮ ਲੱਗ ਜਾਂਦੀ ਆ।
ਅੱਛਾ।
ਜਿਵੇਂ ਆਪਾਂ ਸ਼ਹਿਰ 'ਚ ਤੂੰ ਜਿੰਮ ਨਹੀਂ ਜਾਂਦੀ, ਉਵੇਂ ਜਿੰਮ ਲੱਗ ਜਾਂਦੀ, ਉਹ ਗੱਲ ਕਰਦੀ ਆ ਇਹ।
ਹੂੰ, ਇੰਨਾ ਵੀ ਕੰਮ ਨਾ ਕਰਾਇਆ ਕਰੋ ਮੇਰੀ ਭੈਣ ਤੋਂ।
ਉਹ ਐ ਨਹੀਂ, ਸਰੀਰ ਸੈੱਟ ਰਹਿੰਦਾ, ਇਹਨੂੰ ਬਿਮਾਰੀ ਵੀ ਨਹੀਂ ਕੋਈ ਹੈਗੀ। ਹੁਣ ਤੂੰ ਦੇਖ ਲੈ, ਦਵਾਈ ਖਾਨੀ ਹੈ ਡਿਪਰੈਸ਼ਨ ਦੀ, ਕਾਸੇ ਦੀ, ਇਹਨੂੰ ਕੋਈ ਬਿਮਾਰੀ ਨਹੀਂ ਹੈਗੀ।
ਹੁਣ ਸਹੀ ਗੱਲ ਆ, ਹੁਣ ਮੈਨੂੰ ਵੀ ਡਿਪਰੈਸ਼ਨ ਦੀ ਦਵਾਈ ਖਾਣ ਦੀ ਲੋੜ ਪੈ ਜਾਣੀ ਆ।
ਹਾਂ, ਉਹ ਕੋਈ ਨਾ, ਤੂੰ ਟੈਕ ਜਾ, ਉਹੀ ਮਰ ਜਾਂਦੀ ਹੈ ਤਾਂ।
ਇਹਨੂੰ ਤੇ ਉਹ ਹਾਲੇ ਤਾਂ ਤੁਸੀਂ ਕਹੀ ਜਾਂਦੇ ਉਹੀ ਮਾਰੀ ਜਾਂਦੀ ਆ, ਹੁਣ ਉਹਨੇ ਇੱਥੇ ਹੀ ਰਹਿਣਾ, ਇਹਨੂੰ ਆਪੇ ਹੀ ਪਤਾ ਲੱਗ ਜੂ ਸਾਰਾ ਕੁਝ।
ਉਹ ਇਹ ਤਾਂ ਰੱਜ ਨੂੰ ਚੱਜ ਕਰਦੇ, ਖੁਸ਼ ਦੇਖ ਹੈਗੀ ਪੂਰੀ, ਚੰਗੀ ਜ਼ਮੀਨ ਜਾਇਦਾਦ ਤਾਂ ਸੱਤ ਕਿੱਲੇ ਹੈ, ਚੰਗਾ ਖਾਂਦੀ ਪੀਂਦੀ ਹੈ, ਖਾਂਦੀ ਪੀਂਦੀ ਉਹ ਖਾਂਦੀ ਪੀਂਦੀ ਟੀਟ ਨੇ ਮਾਰਦੀ ਤਾਂ ਉਹੀ ਮਜ਼ਾਕ ਕਰਦੀ ਹੈ ਤੇਰੇ ਨਾਲ, ਖੁਸ਼ ਆ ਤਾਂ।
ਜ਼ਮੀਨ ਨੂੰ ਚੱਟਣਾ ਜਦੋਂ। ਕੋਈ ਨਹੀਂ, ਪੁੱਛਾਂਗੀ ਮੈਂ।
ਹੁਣ ਤੈਨੂੰ ਚਿਹਰੇ ਤੋਂ ਨਹੀਂ ਦੀਂਦਾ। ਲੈ ਹੁਣ ਐਂ ਦੱਸ, ਉਹ ਲੱਸੀ ਫਿੱਟ ਸਰੀਰ ਆ, ਫਿੱਟ, ਲੱਸੀ ਨਹੀਂ ਕਹਿਣਾ, ਫਿੱਟ।
ਲਿੱਸੀ ਪਈ ਆ ਜਮਾ।
ਲੱਸੀ ਤਾਂ ਕਹਿਣਾ ਨੀ, ਲੱਸੀ ਤਾਂ ਹੈ ਹੀ ਨਹੀਂ।
ਹੂੰ, ਕਿਵੇਂ ਮੋਟੀ ਕਰਕੇ ਭੇਜੀ ਸੀ ਮੈਂ ਆਪਣੀ ਭੈਣ ਹੈ, ਮੇਰੇ ਵਰਗੀ ਸੀਗੀ, ਇੱਥੇ ਦੇਖੋ ਜਮਾ ਹੀ ਸਲਿਮ ਹੋਈ ਪਈ।
ਉਹ ਕੋਈ ਨਾ, ਜਦੋਂ ਜਵਾਕ ਜਵੂਕ ਹੋਣ ਵਾਲਾ ਹੋ ਗਿਆ, ਢੱਡੇ ਆਪੀ ਮੋਟਾ ਹੋ ਜਾਊ, ਉਦੋਂ ਪਾਣੀ ਜਿਹਾ ਭਰ ਜਾਊ, ਇਹ ਜਵਾਕ ਹੋਣ ਵਾਲਾ ਹੋਇਆ।
ਜਦੋਂ ਜਵਾਕ ਹੋਣ ਵਾਲਾ ਹੁੰਦਾ ਨਾ, ਸਰੀਰ ਏਦਾਂ ਹੋਣਾ ਚਾਹੀਦਾ ਮੇਰੇ ਵਰਗਾ ਹੈ ਗੁੰਦਮਾ।
ਹਾਂ, ਉਦੋਂ ਨੂੰ ਹੋ ਜੂਗੀ, ਕਰਦਾਂ ਕਰ ਦਾਂਗੇ ਉਦੋਂ, ਐ ਆਪਾਂ ਗੋ ਗੋਹੇ ਵਾਲੀ ਰੱਖ ਲਾਂਗੇ, ਇਹ ਤੋਂ ਗੋਹਾ ਗਾਹਾ ਨਹੀਂ ਸਟਾ ਕਰਾਂਗੇ, ਤੇਰੇ ਵਰਗੀ
ਹਾਂ ਕਰਦਾ।
ਹੋਰ ਕੀ ਦੀਦੀ, ਗੋਹਾ ਵੀ ਮੈਥੋਂ ਸਟਾਉਂਦੇ ਨੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਆਪ ਨੂੰ।
ਬਣਾ ਦਾਂਗੇ ਜਮਾ। ਉਹ ਕੋਈ ਨਾ, ਫਿਰ ਆਪਦੇ ਹੀ ਕੰਮ ਆ, ਹੁਣ ਬਾਹਰਲੇ ਦੇਸ਼ਾਂ 'ਚ ਲੋਕ ਜਾ ਕੇ।
ਵੀ ਕੋਈ ਰੱਖ ਨਹੀਂ ਸਕਦੇ ਹੈਗੇ ਦੱਸ।
ਤੂੰ ਐਂ ਦੇਖਾ ਇੱਥੇ ਤੂੰ, ਓਹੋ ਐਂ ਆ ਦੇਖ ਹੁਣ ਤੂੰ ਕਮਲ, ਤੈਨੂੰ ਪਤਾ ਤੂੰ ਪੜ੍ਹੀ ਲਿਖੀ ਹੈ ਹਨਾ, ਲੋਕ ਬਾਹਰਲੇ ਦੇਸ਼ਾਂ 'ਚ ਜਾਂਦੇ ਨੇ, ਲੈਟਰੀਨਾਂ ਵੀ ਸਾਫ਼ ਕਰਦੇ ਨੇ, ਇਹ ਕਿਸੇ ਦੇ ਝਾੜੂ ਪੋਚੇ ਵੀ ਲਾਉਂਦੇ ਨੇ, ਇਹ ਤਾਂ ਆਪਦਾ ਘਰ ਦਾ ਕੰਮ ਆ, ਆਪਾਂ ਮਾਲਕਾਂਗੇ।
ਇੰਨਾ ਤਾਂ ਪਤਾ ਨਹੀਂ ਸੀ ਨਾ ਇਹਨਾਂ ਬਾਰੇ। ਹਾਂ ਚਲੋ, ਘਰ ਦੇ ਕੰਮ ਲਈ ਤਾਂ ਆਪਾਂ ਨਹੀਂ ਕੁਝ ਕਹਿ ਸਕਦੇ, ਬਸ ਬਾਹਰ ਦਾ ਕੰਮ ਨਾ ਕਰਾਇਆ ਕਰੋ।
ਹਾਂ, ਕੰਮ ਤਾਂ ਬੰਦੇ ਦਾ ਕਰਮ ਹੁੰਦਾ।
ਆ ਕੀ ਕਹਿੰਦੀ ਪਿੱਪਲ ਪੁੱਪਲ ਵੱਢਣਾ, ਮੈਨੂੰ ਤਾਂ ਪਤਾ ਨਹੀਂ ਕੀ ਕਹਿੰਦੀ ਹੈ।
ਉਹ ਬਾਹਰ ਦਾ ਹੁਣ ਉਹ ਉਹ ਤਾਂ ਉਹ ਗੋਹਾ ਸੱਟਣ ਜਾਂਦੇ, ਕਈ ਵਾਰੀ ਬੱਠਲ ਚੜ ਜਾਂਦਾ, ਕੋਈ ਬੇਰੀ ਦਾ ਕੰਡਾ ਕੁੰਡਾ, ਆਪਦੀ ਬਾਈ ਦਾ ਕੰਡਾ।
ਤੇ ਉਹਦੇ ਲਈ ਕੋਈ ਸਿਰੀ ਰੱਖ ਲਓ।
ਉਹ ਲੈ, ਉਹ ਇਹ ਸੀਰੀ ਵਾਲਾ ਕੰਮ ਨਹੀਂ ਹੁੰਦਾ, ਉਹਦਾ ਕਦੇ ਵੱਢਣਾ ਪੈਂਦਾ ਦੋ ਤਿੰਨ ਮਹੀਨੇ ਬਾਅਦ, ਐਡਾ ਕੰਮ ਨਹੀਂ ਹੁੰਦਾ, ਤੈਨੂੰ ਪਤਾ ਨਹੀਂ ਕੋਈ ਨਾ, ਤੂੰ ਸ਼ਹਿਰ ਦੀ ਕੁੜੀ ਆ।
ਆਹ ਫੇਰ ਆਉਂਦਾ ਤੁਰਿਆ
ਚਲੋ ਕੋਈ
ਇਹ ਵੀ ਐ ਸਿੱਖਦੀ ਆ। ਕਿਹੜਾ?
ਜੇਠ।
ਕੋਈ ਨਾ,
ਲੈ ਇਹਨੂੰ ਦੇ ਪਾਣੀ ਹੁਣ। ਤੁਸੀਂ ਖਾ ਲਓ ਦੀਦੀ।
ਇਹਨੂੰ ਪੂਰਾ ਉਹ ਕਿਉਂ ਮੰਤ ਖੋਆ ਖਾ ਲਿਆ?
ਉਹ ਖੋਆ ਤਾਂ ਖਾ ਲਿਆ, ਚਾਹ ਚੁ ਪਈ ਹੈ ਕਿ ਪਾਣੀ ਪੂਣੀ ਤਾਂ ਪਿਆ ਤੋਂ ਪਹਿਲਾਂ।
ਪਿਆਉਣੇ ਆ ਪਿਆਉਣੇ ਆ, ਕੋਈ ਨਾ, ਬਣਦੀ ਆ ਚਾਹ, ਹਜੇ ਰੱਖੀ ਹੋਈ ਆ। ਤੂੰ
ਤੁਸੀਂ ਤਾਂ ਉਹਦੇ ਆਲੇ ਦੁਆਲੇ ਹੋਏ ਬੈਠੇ ਹੋ।
ਓਹੋ, ਹੁਣ ਸਾਲੀ ਆਈ ਆ, ਤੂੰ ਐ ਕਰ, ਆ, ਉਹ ਮੰਮ ਉਹ
ਉਹ ਸਾਲੀ ਆਈ ਹੈ, ਮੈਂ ਕਦੋਂ ਕਹਿਣਾ ਵੀ ਭੂਆ ਆਈ ਹੈ, ਤੁਸੀਂ ਪਾਣੀ ਪੂਣੀ ਤਾਂ ਪਿਓ ਉਹਨੂੰ, ਉਹਦਾ ਗੱਲਾਂ ਤੇ ਲੱਗ ਰਹੇ ਹੋ ਯਾਰ।
ਪਾਣੀ ਪੁੱਛ ਲਿਆ ਸੀ, ਦੀਦੀ ਕਹਿੰਦੀ
ਪਰਲੇ ਚੁੱਲ੍ਹੇ ਤੇ
ਦਿਖਦਾ ਤਾਂ ਹੈ ਨਹੀਂ ਗਲਾਸ ਕੋਈ ਉਰੇ।
ਪਾਣੀ ਪੀਣਾ। ਉਹ ਕਹਿੰਦੀ ਪੀਣਾ ਨਹੀਂ ਹੈਗਾ, ਠੰਡ ਪਈ ਆ।
ਕਿਉਂ ਫਿਰ ਆਰੋ ਵਾਲਾ ਲਿਆਂਦੇ,
ਲਿਆ ਤੂੰ। ਹਾਂ, ਮੰਗਾਈ ਯਾਰ ਵਾਲਾ ਪਾਣੀ।
ਆਰੋ ਵਾਲਾ ਲਿਆ ਕੇ ਦੇਵਾਂ ਜੀ?
ਹਾਂਜੀ ਹਾਂਜੀ
ਹਾਂ ਹਾਂ,
ਆਰੋ ਵਾਲਾ
ਹਾਂਜੀ,
ਐਂ ਕਰ, ਇਧਰੋਂ ਜੱਸੀ ਕੇ ਘਰੋਂ ਡੋਲੂ ਭਰ ਲਿਆ,
ਨਾ, ਮੇਰੇ ਕੋਲ ਥਰਮੋਸ ਭਰੀ ਹੋਈ ਹੈ, ਗਰਮ ਹੈ ਨਾਲੇ।
ਉਹ ਥਰਮੋਸ ਨਾ ਕੇ।
ਪਹਿਲੇ ਲਿਆ ਕੇ ਰੱਖ ਲਿਆ ਸੀ
ਹੋਰ ਮੈਂ ਲੈ ਹੁਣ ਛੋਟੇ ਭਾਈ ਦੀ ਸਾਲੀ ਹੋਈ ਕਿ ਮੇਰੀ ਸਾਲੀ ਹੋਈ, ਇੱਕੋ ਹੀ ਗੱਲ ਹੈ ਨਾ, ਸਾਲੀ ਅੱਧੇ ਘਰ ਵਾਲੀ।
ਐਂ ਕਰ, ਉਹ ਤਾਂ ਠੀਕ ਆ ਤੇਰੀ ਗੱਲ, ਉਹ ਐ ਨਹੀਂ ਬੋਲੀਦਾ ਹੁੰਦਾ, ਐ ਨਹੀਂ ਹੁੰਦਾ
ਤੇ ਤੁਹਾਡੇ ਨਹੀਂ ਹੋਈ ਇਹ ਅੱਧੀ ਘਰ ਵਾਲੀ।
ਉਹ ਚਲੋ ਮਜ਼ਾਕ ਦੀ ਗੱਲ ਹੈ, ਕਹਾਵਤ ਹੀ ਹੈ, ਕਹਾਵਤ ਤੱਕ ਹੀ ਸੀਮਤ ਆਪਾਂ।
ਓਏ, ਇਹ ਤਾਂ ਕਹਾਵਤ ਹੀ ਹੁੰਦੀ ਹੈ ਬਸ। ਤੂੰ ਤੂੰ ਗੁੱਸਾ ਨਾ ਮੰਨੀ, ਇਹ ਥੋੜਾ ਹੈ ਹੀ ਗੁੱਸਾ ਨਾ ਮੰਨੀ।
ਗੁੱਸਾ ਨਾ ਮੰਨਿਓ ਜੀ, ਗੁੱਸਾ ਨਾ ਮੰਨਿਓ, ਮੇਰਾ ਹੱਸਣ ਖੇਡਣ ਦਾ ਮਾਹੌਲ ਹੈ, ਸੁਭਾਅ ਹੈ ਥੋੜਾ ਜਿਹਾ।
ਓਏ ਡੋਲੂ ਭਰਾ ਲਿਆ ਉਹਨਾਂ ਦਾ, ਇੱਕ ਇਹ ਬੋਤਲ ਦਾ ਨਹੀਂ ਸਰਦਾ, ਪੰਦਰਾਂ ਦਿਨ ਇੱਥੇ ਹੀ ਇਹ, ਜਾਂ ਡੋਲੂ ਭਰਾ ਲਿਆ।
ਕੋਈ ਨਹੀਂ ਕੋਈ ਨੀ।
ਡੋਲੂ ਭਰਾ ਲੈਣਾ ਤੁਸੀਂ, ਸਾਗ ਸੂਗ ਵੀ ਲਿਆ ਕੇ ਬਣਾ ਲਿਓ ਵਧੀਆ ਜਿਹਾ।
ਉਹ ਉਰੇ ਆ, ਉਰੇ ਆ, ਉਰੇ ਆ।
ਤੇਰੇ ਮੂੰਹ ਚੋਂ ਕੋਈ ਹੋਰ ਗੱਲ ਨਿਕਲ ਜੂ ਕਿਤੇ, ਅ- ਅ- ਅੱਜ ਹੀ
ਉਹ ਨਹੀਂ, ਐ ਕਿਵੇਂ?
ਕੀ ਕਹੀ ਜਾਂਦਾ,
ਨਾ ਭੱਜ ਜੇ। ਕੁਛ ਨਹੀਂ, ਤੂੰ ਜਾ ਜਾ, ਟਲ ਜਾ ਉਧਰ, ਟਲ ਜਾ
ਕੀ ਪਤਾ ਇਹਨਾਂ ਦੀ ਤਾਂ ਇਹੋ ਜਿਹੀਆਂ ਗੱਲਾਂ ਹੁੰਦੀਆਂ,
ਉਹ ਐ ਕਿਵੇਂ ਨਿਕਲ ਜੂ?
ਹੌਲੀ ਹੌਲੀ।
ਥੋੜਾ ਧਿਆਨ ਨਹੀਂ ਆਉਂਦਾ।
ਚੱਲ ਕੋਈ ਨੀ, ਮੈਂ ਜਾਂਦਾ।
ਉਹ ਕਹਿੰਦਾ ਹੋਣਾ ਵੀ ਚਲਿਆ ਜਾ।
ਹਾਂ, ਕੋਈ ਨਾ, ਚਲ ਆਈ।
ਚੰਗਾ, ਮੈਂ ਲਿਆਉਣਾ ਪਾਣੀ।
ਬੜਾ ਚੰਬਲਿਆ ਫਿਰਦਾ, ਮੱਛਰਿਆ ਫਿਰ।
ਲੈ ਫਿਰ ਚਾਹ ਚੂ ਪਿਆਈਏ।
ਹੂੰ
ਕਿਉਂ ਸਾਲੀ, ਕੱਪੜੇ ਕੁੱਪੜੇ ਬਦਲਨੇ ਨੇ?
ਹਾਂ, ਆਹ ਤਾਂ ਖਾ ਲੈਂਦੇ ਤੁਸੀਂ, ਹੁਣ ਮੈਂ ਇੰਨਾ ਬਣਾਇਆ ਵੀ ਆ।
ਹਾਂ, ਬਦਲਨੇ ਆ।
ਹੋਰ ਆ ਤਾਂ ਖਾ ਲਾ।
ਉਹ ਹੁਣ ਆਪਾਂ- ਮੈਂ ਹੁਣ ਬਾਅਦ ਚ
ਲੈ ਬੈਗ
ਇਹ ਭੁੱਖੀ ਵੀ ਹੋਊਗੀ ਨਾ
ਖਾਊਂਗੀ।
ਬੂਗ ਇਹਦੇ ਬੈਗ ਬੈਗ ਬੂਗ ਸਮਾਨਾਂ ਤਾਂ ਸਮਾਨ ਤਾਂ ਅੰਦਰ ਧਰਦੀ ਉਹਨੇ।
ਕੁਝ, ਬੱਸ 'ਚ ਬੰਦਾ ਟਰੈਵਲ ਕਰਕੇ ਥੱਕ ਜਾਂਦਾ।
ਜਾਓ ਤੁਸੀਂ ਸਮਾਨ ਰੱਖੋ।
ਹੋਰ ਸਮਾਨ ਸਮੂਨ ਉਹਦਾ ਕੱਪੜੇ ਬਦਲ ਲੈ।
ਫਿਰ ਬਾਅਦ 'ਚ ਦਵਾ ਲਿਆ ਕੇ ਕਿ ਖਾਣਾ?
ਬਾਅਦ ਚ, ਬਾਅਦ ਚ, ਬਾਅਦ ਚ।
ਚਲੋ ਸਮਾਨ ਸਮੂਨ ਰੱਖਿਆ।
ਹੋਰ ਮੈਂ ਸਮਾਨ ਰੱਖਿਆ ਹੋਣਾਗਾ।
ਆ ਘਰ ਆ ਕਿ ਇਹ ਚਿੜੀਆ ਘਰ ਆ?
ਲੈ ਚੱਲ ਭਾਂਡੇ ਮਾਂਜਦਾ, ਇਹਨਾਂ ਨੂੰ ਜੇ ਉਹ ਆ ਗਈ ਕਹੂਗੀ ਆਹ ਕਾਹਦੇ ਨਾਲ ਮਾਂਜੀ ਜਾਂਦੀ ਆ ਭਾਂਡੇ। ਆਹ ਇਹ ਤਾਂ ਇਹਨਾਂ ਨੂੰ ਤਾਂ ਐ ਵੀ ਨਹੀਂ ਹੈਗਾ ਵੀ ਸਾਬਣ ਲਿਆ ਕੇ ਰੱਖ ਲਈਏ, ਸਵਾਹ ਨਾਲ ਹੀ ਮਾਂਜੀ ਜਾਓ।
ਹਾਂ, ਦੀਦੀ ਕੀ ਕਰੀ ਜਾਂਦੀ ਐ? ਮੈਂ ਉੱਥੇ ਬੈਠੀ ਵੇਟ ਕਰੀ ਜਾਂਦੀ ਐ। ਆ ਕੀ ਕਰਦੇ ਪਏ ਹੈ?
ਓਹੋ ਦੀਦੀ, ਮੈਂ ਆਹ ਮਾਂਜ ਰਹੀ ਹਾਂ ਭਾਂਡੇ।
ਆ ਸਾਬਣ ਸੁਬਣ ਨਹੀਂ ਹੈਗਾ? ਇਹ ਕਿਹਦੇ ਨਾਲ ਸਾਫ਼ ਕਰ ਰਹੇ ਹੋ?
ਕੀ ਕਰਾਂ ਦੀਦੀ, ਮੈਨੂੰ ਤਾਂ ਇੱਥੇ ਆ ਕੇ ਆਪ ਪਤਾ ਲੱਗਿਆ ਵੀ ਸਵਾਹ ਨਾਲ ਵੀ ਮਾਂਜੀ ਦੇ ਨੇ। ਸਾਬਣ ਲੈ ਕੇ ਨਹੀਂ ਆਉਂਦੇ ਹੈ, ਕਹਿੰਦੇ ਇਹਦੇ ਨਾਲ ਬਿਮਾਰੀਆਂ ਨਹੀਂ ਲੱਗਦੀਆਂ ਹੈਗੀਆਂ।
ਲੈ, ਕਾਹਦੀਆਂ ਬਿਮਾਰੀਆਂ ਨਹੀਂ ਲੱਗਦੀਆਂ, ਪੈਸੇ ਬਚਾਉਣ ਦੇ ਮਾਰੇ ਇਹ ਸਭ ਕਰਦੇ ਪਏ ਆ।
ਹੱਥਾਂ ਦਾ ਹਾਲ ਦੇਖ ਲਓ। ਬਸ ਕੀ ਕਰੀਏ ਦੀਦੀ, ਪੁੱਛਣਾ।
ਮੇਰਾ ਤਾਂ ਦਿਲ ਜਿਹਾ ਉਹ ਖਰਾਬ ਹੋ ਗਿਆ ਕਿ ਹਾਂ, ਇਹ ਸਭ ਕੁਝ ਕਰਨਾ ਪੈਂਦਾ ਵਿਆਹ ਤੋਂ ਬਾਅਦ।
ਬਸ ਮੈਂ ਤਾਂ ਤੈਨੂੰ ਐ ਕਹਿਣੀ ਆ, ਨਹੀਂ ਕਰਾਏਂਗੀ ਵਿਆਹ ਵਧੀਆ ਰਹੇਂਗੀ। ਮੈਨੂੰ ਹੀ ਕਾਹਲੀ ਸੀ ਵਿਆਹ ਕਰਾਉਣ ਦੀ, ਆ ਹੁਣ ਪਤਾ ਲੱਗਦਾ।
ਯਾਰ, ਮੈਂ ਨਾ ਗੱਲ ਕਰਨੀ ਆ।
ਹਾਂਜੀ।
ਉਹ ਕੀ ਆ, ਉਹ ਬੁੜਾ ਜਿਹਾ ਉਹ ਬੜਾ ਲਾਈਨ ਮਾਰਦਾ ਪਿਆ ਹੈ।
ਉਹ ਉਹਦੇ ਬਾਰੇ ਕੀ ਸੱਚ ਮੈਂ ਐ ਪੁੱਛਣਾ ਸੀ, ਤੁਸੀਂ ਛੱਡੋ, ਅਹ ਤੁਹਾਨੂੰ ਕਿੱਦਾਂ ਦਾ ਲੱਗਦਾ ਉਹ ਬੰਦਾ, ਠੀਕ ਆ?
ਹੂੰ
ਊਂ ਤੁਹਾਨੂੰ ਦੇਖ ਕੇ ਮੈਨੂੰ ਪਤਾ ਸੀ ਨਾ, ਮਤਲਬ ਵੀ ਅਹ ਤੁਹਾਨੂੰ ਤੁਸੀਂ ਬੰਦੇ ਨੂੰ ਪਛਾਣ ਲੈਂਦੇ ਹੋ, ਬੰਦਾ ਕਿੱਦਾਂ ਦਾ, ਜੱਜਮੈਂਟ ਕਰ ਲੈਂਦੇ ਹੋ ਨਾ, ਵੀ ਉਹ ਕਿੱਦਾਂ ਦਾ ਲੱਗਦਾ ਤੁਹਾਨੂੰ, ਵਧੀਆ ਲੱਗਦਾ ਵੀ?
ਮਤਲਬ ਹੂੰ ਹੂੰ ਕਿਸ ਗੱਲੋਂ?
ਨਹੀਂ ਨਹੀਂ, ਵੀ ਉਹ ਜੇ ਚਲੋ ਮੈਂ ਤੁਹਾਨੂੰ ਸਿੱਧਾ ਤਾਂ ਦੱਸਦੀ ਹਾਂ, ਮਤਲਬ ਜੇ ਤੁਹਾਡਾ ਲਾਈਫ ਪਾਰਟਨਰ ਉਹਦੇ ਵਰਗਾ ਹੋਵੇ ਫਿਰ?
ਚੱਲ ਚੱਲ, ਕੀ ਗੱਲਾਂ ਕਰੀ ਜਾਂਦੀ ਹੈ? ਹੈਂ, ਉਹਦੇ ਵਰਗਾ ਮੈਂ ਡੁੱਬ ਕੇ ਮਰ ਜਾ। ਹੈਂ, ਬੁੜਾ ਮੈਨੂੰ, ਮੈਂ ਐਡੀ ਭੈੜੀ ਹੋ ਗਈ ਆ ਮੈਂ?
ਨਾ ਨਾ, ਤੂੰ ਤਾਂ ਇੰਨੀ ਸੁਨੱਖੀ ਆ, ਸੋਹਣੀ ਸੁਨੱਖੀ। ਮੈਂ ਤਾਂ ਉਦਾਂ ਗੱਲ ਕਰਦੀ ਹਾਂ, ਮੈਂ ਉਹਦੇ ਵਾਸਤੇ ਨਾ ਦੇਖਦੀ ਆ, ਉਹ ਲੱਭਦੀ ਆ ਕੋਈ ਰਿਸ਼ਤਾ।
ਤੇ ਉਹਦੇ ਵਾਸਤੇ ਕੋਈ ਬੁੜੀ ਲੱਭੋ, ਹੈਂ, ਦੋ ਚਾਰ ਬੱਚੇ ਦੀ ਮਾਂ ਲੱਭੋ।
ਬੁੜੀ
ਮੈਂ ਹੁਣ ਇਹਦੇ ਜੋਗੀ ਰਹਿ ਗਈ ਆ? ਹੈਂ,
ਬੁੜੀ ਕਿੱਥੇ, ਉਹ ਤਾਂ ਜਵਾਨ ਭਾਲਦਾ।
ਇਹ ਤਾਂ ਦੁਨੀਆ 'ਚ ਲਾਸਟ ਬੰਦਾ ਵੀ ਰਹਿ ਜਾਵੇ ਤਾਂ ਵੀ ਮੈਂ ਇਹਦੇ ਨਾਲ ਵਿਆਹ ਨਾ ਕਰਾਵਾਂ।
ਹੂੰ, ਚੱਲ ਕੋਈ ਨਹੀਂ, ਦੇਖਦੇ ਆ।
ਆ ਕੀ ਕਰੀ ਜਾਂਦੀ? ਇਹਨੂੰ ਛੱਡ ਪਰਾਂ, ਚੱਲ ਮੇਰੇ ਨਾਲ ਬਹਿ।
ਚਲੋ ਮੈਂ ਆ ਗਈ, ਬਸ ਆ ਚੱਕਦਾ, ਮੈਂ ਆ ਗਈ, ਚਲੋ।
ਹੈਂ, ਚੱਲ ਆ ਜਾ ਛੇਤੀ। ਹੈਂ।
ਹਾਂਜੀ ਹਾਂਜੀ।
ਹਾਏ, ਹੁਣ ਕੀ ਕਰਾਂ? ਇੰਨਾ ਸ਼ੁਕਰ ਮੇਰੇ ਇਹਨੇ ਚਪੇੜ ਚਪੂੜ ਨਹੀਂ ਮਾਰੀ, ਜੇ ਮੈਂ ਸਿੱਧੀ ਸਿੱਧੀ ਗੱਲ ਕਹਿ ਦਿੰਦੀ। ਇਹਦੇ ਕੰਨਿਓ ਤਾਂ ਮੈਨੂੰ ਲੱਗਦਾ ਹੱਥ ਖੜੇ ਹੀ ਨੇਗੇ। ਚੱਲ ਮੈਂ ਇਹਨਾਂ ਨਾਲ ਗੱਲ ਕਰਦੇ ਬਈ, ਉਹ ਤਾਂ ਜਵਾਬ ਦਿੰਦੀ ਆ ਤਾਂ ਫੇਰ ਹੀ ਮੰਨ ਜੂਗੀ। ਆ ਗਈ ਦੀਦੀ, ਆ ਗਈ,
ਹਾਂ, ਕਿੱਦਾਂ ਦੀਆਂ ਗੱਲਾਂ ਕਰੀ ਜਾਂਦੀ ਹੈ ਹੈਂ ਬੁੜੇ ਨੂੰ ਮੇਰੇ ਬਾਰੇ। ਮੈਂ ਸੁਪਨੇ 'ਚ ਵੀ ਨਾ ਸੋਚਾਂ ਇਹਦੇ ਬਾਰੇ। ਆ ਜਾ ਦੀਦੀ।
ਆ ਗਈ, ਆ ਗਈ, ਇੱਕ ਮਿੰਟ ਮੈਂ ਹੱਥ ਧੋ ਕੇ ਆਉਂਦੀ ਹਾਂ। ਹੈਂ, ਆ ਗਈ ਤੂੰ।
ਵਿਆਹ ਕਰਾ ਕੇ ਬੰਦਾ ਇਹੋ ਜਿਹੇ ਕੰਮ ਕਰਦਾ, ਔਖਾ ਵਾ। ਕਮਲ ਕੌਰੇ, ਵਿਆਹ ਨਾ ਕਰਾਈ।
ਹਾਂਜੀ
ਆ ਕੀ ਆ ਯਾਰ, ਕੀ ਕਿਹੋ ਜਿਹੀਆਂ ਗੱਲਾਂ ਕਰੀ ਅਹ ਕਰਦੀ ਪਈ ਸੀ ਹੈਂ?
ਦੱਸੋ। ਉਹ ਨਾ ਨਾ, ਤੁਸੀਂ ਗੁੱਸਾ ਕਰ ਗਏ।
ਤੇ ਕਰਨਾ ਹੀ ਆ, ਗੁੱਸਾ ਕਰਨ ਵਾਲੀ ਗੱਲ ਹੀ ਆ।
ਨਹੀਂ ਨਹੀਂ, ਮੈਂ ਉਸ ਵੇ ਨਾਲ ਨਹੀਂ ਕਿਹਾ ਤੁਹਾਨੂੰ, ਮੈਂ ਗਲਤ ਤਰੀਕੇ ਨਾਲ ਹੀ ਕਿ ਮੈਂ ਤਾਂ ਜਸਟ ਮਤਲਬ ਜਿੱਦਾਂ ਕੁੜੀਆਂ ਦੀ ਥਿੰਕਿੰਗ ਹੁੰਦੀ ਹੈ, ਮੈਨੂੰ ਐ ਆ ਵੀ ਹਨਾ ਤੁਹਾਨੂੰ ਜੇ ਵਧੀਆ ਲੱਗੂਗਾ ਤਾਂ ਅਹ, ਕੀ ਪਤਾ ਵੀ ਉਹ ਵੀ ਚਲੋ।
ਨਾ ਫਿਰ ਇਹਦੇ ਲਈ ਭੂਆ, ਕੋਈ ਚਾਚੀ, ਮਾਮੀ, ਤਾਈ ਏਦਾਂ ਲੱਭੋ, ਮੀਨਸ ਏਜਡ ਜਨਾਨੀ।
ਨਹੀਂ, ਉਹ ਦਿਲ ਦਾ ਤਾਂ ਚੰਗਾ।
ਤੇ ਚੰਗਾ ਨੂੰ ਫਿਰ ਹੁਣ ਡੈਡੀ ਵਰਗਾ ਹੈਗਾ।
ਉਹ ਚਲ ਠੀਕ ਆ, ਮੈਨੂੰ ਤਾਂ ਤੁਹਾਨੂੰ ਤਾਂ ਨਹੀਂ ਵਧੀਆ ਲੱਗਣਾ ਹਨਾ ਫਿਰ, ਇਹ ਤੁਹਾਡੇ ਲੈਵਲ ਦਾ ਤਾਂ ਹੈ ਵੀ ਨਹੀਂ।
ਤੂੰ ਮੈਨੂੰ ਗੁੱਸਾ ਚੜਾ ਰਹੀ ਆ।
ਨਹੀਂ ਨਹੀਂ, ਮੈਂ ਗੁੱਸਾ ਥੋੜੀ ਚੜਾ ਰਹੀ ਹਾਂ, ਤੂੰ ਤਾਂ ਹੋਰ ਹੀ ਗੱਲਾਂ ਕਰੀ ਜਾਂਦੀ। ਮੈਂ ਕਿਹਾ ਤੈਨੂੰ ਗੁੱਸਾ ਚੜਾਉਂਗੀ? ਚੱਲ ਕੋਈ ਨਹੀਂ, ਤੇਰੀ ਜ਼ਿੰਦਗੀ ਤਾਂ ਬਥੇਰੀ ਪਈ ਆ ਹਲੇ, ਹੋਰ ਇੰਨੇ ਸੋਹਣੇ ਸੁਨੱਖੇ ਮੁੰਡੇ ਮਰ ਗਏ ਨੇ।
ਉਹ ਮੈਂ ਤਾਂ ਭਾਈ ਹੁਣ ਮੇਰੇ ਲੈਵਲ ਦਾ ਬੰਦਾ ਉਹ ਮੈਂ ਆਪੇ ਲੱਭ ਲਾਂਗੀ, ਠੀਕ ਆ? ਤੂੰ ਟੈਨਸ਼ਨ ਨਾ ਲੈ, ਤੂੰ ਆਪਣੀ ਦੱਸ ਕਿਵੇਂ ਲੰਘਦੀ ਪਈ ਐ ਇਹਨਾਂ 'ਚ?
ਬਸ ਔਖੀ ਲੰਘਦੀ ਪਈ ਆ, ਔਖੀ ਲੰਘਦੀ ਪਈ ਆ।
ਹੂੰ। ਨਹੀਂ, ਇਹ ਕੀ ਮਤਲਬ, ਇਹ ਤੇਰਾ ਜੇਠ ਆ ਨਾ?
ਜੇਠ ਆ, ਛੜਾ ਜੇਠ।
ਹਾਲੇ ਤੱਕ ਇਹਦਾ ਵਿਆਹ ਨਹੀਂ ਹੋਇਆ?
ਕਹਿੰਦਾ ਮੈਂ ਤਾਂ ਲੱਭਦਾ ਫਿਰਦਾ।
ਕੀ ਮਤਲਬ ਹੈ ਇਹ ਹੁਣ ਇਹਦੇ ਪੱਲੇ ਪੁੱਲੇ ਹੈ ਵੀ ਕੁਛ ਕਿ ਨਹੀਂ?
ਮੈਨੂੰ ਤਾਂ ਲੱਗਦਾ ਨਹੀਂ ਹੈਗਾ। ਇਹ ਮੈਂ ਕੀ ਕਰਾਂ ਦੀਦੀ, ਇਹ ਮੇਰੇ ਮਗਰ ਪਿਆ ਹੋਇਆ, ਮੈਨੂੰ ਇੰਨਾ ਪੁੱਠਾ ਸਿੱਧਾ ਬੋਲਦਾ।
ਕੀ ਮਤਲਬ ਆ, ਛੇੜਦਾ?
ਹੋਰ ਕੀ।
ਮੈਂ ਇਹਦੇ ਡਾਂਗ ਦੇ ਦੇਣੀ ਆ।
ਡਾਂਗ ਹੁਣ ਤੁਸੀਂ ਕੁਛ ਕਹਿ ਨਾ ਦਿਓ। ਇਹਦੇ ਵਿੱਚ ਨਾ ਇੱਕ ਸਾਡਾ ਚਾਚਾ ਮਰਿਆ ਹੋਇਆ, ਉਹ ਆਉਂਦਾ, ਅਮ, ਤੇ ਮੈਂ ਤੁਹਾਨੂੰ ਦੱਸਣਾ ਤਾਂ ਹੈ ਨਹੀਂ, ਸੁਣਦੇ ਤਾਂ ਨਹੀਂ ਪਏ।
ਅੱਛਾ
ਅਮ, ਮੈਂ ਤੁਹਾਨੂੰ ਐਂ ਦੱਸਣਾ ਸੀ, ਇਹਦੇ 'ਚ ਨਾ ਤਾਂ ਚਾਚਾ ਆਉਂਦਾ ਤੇ ਇਹਨੂੰ ਕਸਰ ਕੁਸਰ ਹੁੰਦੀ ਆ, ਤੇ ਇਹਦੇ ਜਦੋਂ ਇਹਦਾ ਚਾਚਾ ਆਇਆ, ਉਹ ਕਹਿੰਦਾ ਮੇਰਾ ਵਿਆਹ ਕਰੋ, ਨਹੀਂ ਤਾਂ ਕਹਿੰਦਾ ਮੈਂ ਇਹਦੇ ਚ ਆਊਂਗਾ, ਵੀ ਮੇਰੇ ਚ ਆਊਗਾ ਉਹ। ਹੁਣ ਮੈਂ ਤਾਂ ਡਰੀ ਹੋਈ ਆ।
ਅੱਛਾ। ਆ ਇਹਨਾਂ ਚੀਜ਼ਾਂ ਤੂੰ ਬਲੀਵ ਕਦੋਂ ਦੀ ਕਰਨ ਲੱਗ ਗਈ?